ਬਾਈ ਜੀ, ਹੁਣ ਗੱਲ ਇਹ ਆ ਵੀ ਪੱਚੀ ਸਾਲ ਹੋ ਗਏ ਛੱਪੜ ਬਚਾਉਂਦਿਆਂ ਨੂੰ, ਥੱਲੇ ਪੱਚੀ ਸਾਲ ਹੋ ਗਏ ਕੁਰਸੀ ਡਾਂਦਿਆਂ ਨੂੰ, ਪੱਚੀ ਸਾਲ ਹੋ ਗਏ ਇਹਨਾਂ ਤੋਂ ਆਂਦੇ। ਜਦੋਂ ਉਹਨਾਂ ਦਾ ਫੋਨ ਆਂਦਾ ਵੀ ਪਹੁੰਚ ਰਹੇ ਆ, ਲੋਕਾਂ ਨੂੰ ਇਕੱਠੇ ਕਰਨਾ, ਥਾਂ ਥਾਂ ਤੇ ਉੱਥੇ ਇਹਨਾਂ ਦੀ ਸੇਵਾ ਕਰਨੀ ਲੀਡਰਾਂ ਦੀ, ਵੱਡੇ ਲੀਡਰਾਂ ਦੀ। ਜਦੋਂ ਇਹਨਾਂ ਨੇ ਜਿੱਤ ਜਾਣਾ, ਇਹਨਾਂ ਨਾਲ ਇਹਨਾਂ ਕੋਲ ਜਾਣਾ, ਫਿਰ ਦੋ ਦੋ ਘੰਟੇ ਇਹਨਾਂ ਦੀ, ਤਿੰਨ ਤਿੰਨ ਘੰਟੇ ਇਹਨਾਂ ਦੀ ਕੋਠੀ 'ਚ ਖੜਿਆ ਰਹਿਣਾ ਬਾਈ। ਫਿਰ ਉੱਥੇ ਕੀ ਹੋਣਾ, ਇਹਨਾਂ ਦੀ ਵੇਟ ਕਰਨੀ ਬਾਹਰ ਖੜ ਕੇ ਦੋ ਦੋ ਘੰਟੇ। ਸਾਰੀ ਉਮਰ ਸਾਡਾ ਇਹ ਨਹੀਂ ਹੈਗਾ ਵੀ ਅਸੀਂ ਤੱਪੜੇ ਵਿਛਾਈ ਜਾਈਏ ਇਹਨਾਂ ਵਾਸਤੇ, ਅਸੀਂ ਲੋਕਾਂ ਦੇ ਕੰਮ ਵੀ ਕਰਨੇ ਆ, ਸਾਡੇ ਹਲਕੇ ਦੇ ਕੰਮ ਵੀ ਕਰਾਣੇ ਆ। ਕੋਈ ਜਿਹੜਾ ਹਾਲਾਤ ਹੈਗੇ ਨੇ ਸਾਡੇ ਹਲਕੇ ਦੇ, ਤੁਹਾਨੂੰ ਪਤਾ ਹੀ ਆ, ਬੈਕਵਰਡ ਏਰੀਆ ਕਿਹਾ ਜਾਂਦਾ ਹੈ, ਲੋਕਾਂ 'ਚ ਗਿਣਿਆ ਜਾਂਦਾ ਵੀ ਹਾਂ ਜੀ ਲਹਿਰਾ ਗਾਗਾ ਬੈਕਵਰਡ। ਕਈ ਤਾਂ ਜਾਂਦੇ ਨੇ ਗੱਲਾਂ 'ਚ, ਅਸੀਂ ਬੈਕਵਰਡ ਤੋਂ ਉੱਤੇ ਲਿਆਏ। ਕਿੱਥੇ ਲਿਆਏ ਬੈਕਵਰਡ ਤੋਂ ਉੱਤੇ? ਪਿਛਲੇ ਪੰਜ ਸਾਲਾਂ 'ਚ ਇੱਕ ਬੱਚਾ ਕਿਤੇ ਦਿਖਾ ਦਿਓ ਵੀ ਇੱਕ ਬੱਚਾ ਕੋਈ ਨੌਕਰੀ ਲੱਗਿਆ, ਕਿਸੇ ਬੱਚੇ ਨੂੰ ਚਪੜਾਸੀ ਤੱਕ ਇਹਨਾਂ ਨੇ ਲਾਇਆ। ਤੁਸੀਂ ਆਮ ਪਾਰਟੀ ਦਾ ਦੇਖੋ, ਇੱਕ ਆਮ ਘਰਾਂ ਦੇ ਦੇਖੋ, ਜੋਗੀ ਰਾਮ ਸਾਡਾ ਹੈਗਾ ਖਨੌਰੀ ਤੋਂ ਚੇਅਰਮੈਨ, ਜਮਾਂ ਹੀ ਆਮ ਬੰਦਾ, ਤੁਸੀਂ ਦੇਖੋਗੇ ਜੀ ਇਹ ਚੇਅਰਮੈਨ। ਉਹ ਸਾਰੇ ਮੋਟਰ ਮੋਟਰਸਾਈਕਲਾਂ ਦੇ ਘੁੰਮਣ ਵਾਲੇ ਬੰਦੇ ਨੇ, ਗੱਡੀਆਂ ਵੀ ਨਹੀਂ ਉਹਨਾਂ ਕੋਲ ਆਪਣੀਆਂ ਹੈਗੀਆਂ। ਹੋਰ ਇਹ ਤੋਂ ਵੱਧ ਆਮ ਆਦਮੀ ਕੀ ਕੰਮ ਕਰੂਗਾ? ਆਮ ਆਦਮੀ ਨੂੰ ਉੱਪਰ ਲੈ ਕੇ ਜਾ ਰਹੇ ਨੇ।
ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ। ਆਮ ਆਦਮੀ ਪਾਰਟੀ ਲਗਾਤਾਰ ਕਾਂਗਰਸ ਦੇ ਵਿੱਚ ਸੰਨ ਲਾ ਰਹੀ ਹੈ, ਕਾਂਗਰਸ ਦੇ ਵੱਡੇ ਵੱਡੇ ਆਗੂਆਂ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਵਾ ਰਹੀ ਹੈ। ਹੁਣ ਆਮ ਆਦਮੀ ਪਾਰਟੀ ਨੇ ਸੰਨ ਲਾਈ ਹੈ ਕਾਂਗਰਸ ਦੇ ਸਾਬਕਾ ਮੰਤਰੀ ਲਾਲ ਸਿੰਘ ਦੇ ਘਰ ਦੇ ਵਿੱਚ, ਜਿਨ੍ਹਾਂ ਦੇ ਰਿਸ਼ਤੇਦਾਰ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਹੈ, ਹਰਮੇਲ ਸਿੰਘ ਮੇਲੀ, ਜਿਨ੍ਹਾਂ ਦਾ ਲਹਿਰਾ ਗਾਗਾ ਹਲਕੇ ਦੇ ਵਿੱਚ ਚੰਗਾ ਪ੍ਰਭਾਵ ਹੈ, ਟਕਸਾਲੀ ਕਾਂਗਰਸੀ ਪਰਿਵਾਰ ਹੈ, ਜਿਨ੍ਹਾਂ ਨੂੰ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਹੈ। ਗੱਲਬਾਤ ਕਰਾਂਗੇ ਮੇਲੀ ਹੋਰਾਂ ਨਾਲ, ਆਖਰਕਾਰ ਉਹਨਾਂ ਨੇ ਕਾਂਗਰਸ ਕਿਉਂ ਛੱਡੀ ਹੈ, ਆਮ ਆਦਮੀ ਪਾਰਟੀ ਦੇ ਵਿੱਚ ਉਹ ਸ਼ਾਮਲ ਕਿਉਂ ਹੋਏ ਨੇ। ਮੇਲੀ ਸਾਹਿਬ, ਸਵਾਗਤ ਹੈ Lok Point News ਤੇ।
ਸਤਿ ਸ਼੍ਰੀ ਅਕਾਲ ਬਾਈ ਗਗਨ ਜੀ।
ਮੇਲੀ ਸਾਹਿਬ, ਆਖਰਕਾਰ ਕਾਂਗਰਸ ਕਿਉਂ ਛੱਡੀ?
ਬਾਈ ਜੀ, ਕਾਂਗਰਸ ਛੱਡਣ ਦਾ ਇੱਕ ਮਕਸਦ ਨਹੀਂ ਹੈਗਾ, ਕਈ ਮਕਸਦ ਨੇ, ਕਿਉਂਕਿ ਕਾਂਗਰਸ 'ਚ ਮੈਂ ਪੱਚੀ ਤੀਹ ਸਾਲ ਕੰਮ ਕਰਿਆ ਜਦੋਂ ਤੋਂ ਮੈਂ ਸੁਰਤ ਸੰਭਾਲੀ ਆ, ਕਿਉਂਕਿ ਮੇਰਾ ਪਰਿਵਾਰ ਪਿਛੋਕੜ ਸਾਰਾ ਪਰਿਵਾਰ ਮੇਰਾ ਟਕਸਾਲੀ ਕਾਂਗਰਸੀ ਆ।
ਜੀ। ਹੂੰ
ਬਹੁਤ ਟਾਈਮ ਤੋਂ ਕੰਮ ਪਛਾਣ ਪਿੱਛੇ, ਮਤਲਬ ਕਿ ਸਾਰਾ ਹੀ ਪਰਿਵਾਰ ਹੀ ਕਾਂਗਰਸ 'ਚ ਕੰਮ ਕਰਦਾ ਆ ਰਿਹਾ ਸੀ ਮੇਰੇ ਅੰਕਲ ਤਿੰਨ ਵਾਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਰਹੇ, ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਵੀ ਰਹੇ।
ਜੀ।
ਅਸੀਂ ਉਹਨਾਂ ਨਾਲ ਦਿਨ ਰਾਤ ਕੰਮ ਕੀਤਾ।
ਹੂੰ
ਹੁਣ ਪੱਚੀ ਸਾਲ ਦੀ ਹੋ ਗਈ, ਦੋ ਹਜ਼ਾਰ ਤਿੰਨ ਚ ਸਰਪੰਚ ਬਣਿਆ ਮਕੋੜ ਸਾਹਿਬ ਦਾ, ਕੰਮ ਕੀਤਾ ਪੰਜ ਸਾਲ ਕਾਂਗਰਸ ਨਾਲ ਰਲ ਕੇ, ਸਰਕਾਰ ਤੇ ਕਾਂਗਰਸ ਦੀ ਦਿਨ ਰਾਤ ਕੰਮ ਕੀਤਾ, ਮਹਾਰਾਣੀ ਸਾਹਿਬਾਂ ਨਾਲ ਕੰਮ ਕੀਤਾ, ਸਾਰੇ ਕਿਤੇ ਦਿਨ ਰਾਤ ਕੰਮ। ਬਾਈ ਜੀ, ਹੁਣ ਗੱਲ ਇਹ ਆ ਵੀ ਪੱਚੀ ਸਾਲ ਹੋ ਗਏ ਛੱਪੜ ਬਚਾਉਂਦਿਆਂ ਨੂੰ ਥੱਲੇ ਪੱਚੀ ਸਾਲ ਹੋ ਗਏ ਕੁਰਸੀ ਡਾਂਦਿਆਂ ਨੂੰ, ਪੱਚੀ ਸਾਲ ਹੋ ਗਏ ਇਹਨਾਂ ਤੋਂ ਆਉਂਦੇ।
ਹੂੰ
ਜਦੋਂ ਉਹਨਾਂ ਦਾ ਫੋਨ ਆਉਂਦਾ ਵੀ ਪਹੁੰਚ ਰਹੇ ਆ, ਲੋਕਾਂ ਨੂੰ ਇਕੱਠੇ ਕਰਨਾ ਥਾਂ ਥਾਂ ਤੇ, ਉੱਥੇ ਇਹਨਾਂ ਦੀ ਸੇਵਾ ਕਰਨੀ ਲੀਡਰਾਂ ਦੀ, ਵੱਡੇ ਲੀਡਰਾਂ ਦੀ।
ਹੂੰ ਹੂੰ ਹੂੰ
ਫਿਰ ਅਸੀਂ ਜਦੋਂ ਇਹਨਾਂ ਨੇ ਜਿੱਤ ਜਾਣਾ, ਇਹਨਾਂ ਨਾਲ ਇਹਨਾਂ ਕੋਲ ਜਾਣਾ, ਫਿਰ ਦੋ ਦੋ ਘੰਟੇ ਇਹਨਾਂ ਦੀ, ਤਿੰਨ ਤਿੰਨ ਘੰਟੇ ਇਹਨਾਂ ਦੀ ਕੋਠੀ 'ਚ ਖੜਿਆ ਰਹਿਣਾ ਬਾਈ ਜੀ।
ਹੂੰ
ਫਿਰ ਉੱਥੇ ਕੀ ਹੋਣਾ, ਇਹਨਾਂ ਦੀ ਵੇਟ ਕਰਨੀ ਬਾਹਰ ਖੜ੍ਹ ਕੇ ਦੋ ਦੋ ਘੰਟੇ।
ਹੂੰ ਹੂੰ
ਅਸੀਂ ਜਿਵੇਂ ਹੁਣ ਸਾਡਾ ਵੱਡਾ ਲੀਡਰ ਆ ਸਾਡੇ ਹਲਕੇ ਦਾ, ਸਭ ਤੋਂ ਵੱਡਾ ਲੀਡਰ ਆ, ਸਾਰੇ ਜਾਣਦੇ ਨੇ, ਬੀਬੀ ਭੱਠਲ ਹੈ।
ਹੂੰ ਹੂੰ
ਅਤੇ ਅਸੀਂ ਜਾਂਦੇ ਉੱਥੇ ਦੋ ਦੋ ਤਿੰਨ ਤਿੰਨ ਘੰਟੇ ਖੜ੍ਹੇ ਰਹਿੰਦੇ ਬਾਹਰ। ਇਹਨਾਂ ਨੇ ਆਉਣਾ, ਆ ਕੇ ਜਿਵੇਂ ਵੀ ਹਜੂਮ ਹੁੰਦਾ ਸਾਰਿਆਂ ਨੂੰ ਪੁੱਛਣਾ, ਦੱਸੋ ਜੀ ਕੀ ਕੰਮ ਆ। ਹੁਣ ਕੰਮ ਪਰਸਨਲ ਵੀ ਹੁੰਦੇ ਨੇ ਬਾਈ ਜੀ, ਸਾਰੇ ਤਰੀਕੇ ਦੇ ਕੰਮ ਹੁੰਦੇ ਨੇ, ਕਿਸੇ ਨੇ ਇਕੱਲੇ ਨੇ ਵੀ ਕੰਮ ਕਰਨਾ ਹੁੰਦਾ, ਉਹ ਫਿਰ ਸਾਰਿਆਂ 'ਚ ਕੰਮ ਅਗਲੇ ਨੂੰ ਕਹਿ ਦੇਣਾ ਮਿਲਣ ਆਏ ਆ ਜੀ, ਸਤਿ ਸ੍ਰੀ ਅਕਾਲ ਕਰਨ ਆਏ ਆ, ਬਸ ਉਹ ਕੰਮ ਛੱਡ ਕੇ।
ਹੂੰ ਹਾਂ ਹੂੰ
ਜਿਹੜੇ ਅਸੀਂ ਸਾਂਝੇ ਕੰਮ ਲੈ ਕੇ ਜਾਂਦੇ ਸੀ, ਮੈਂ ਖੁਦ ਆਪ ਜਾਂਦਾ ਰਿਹਾ ਸਾਂਝੇ ਕੰਮ ਲੈ ਕੇ, ਪਿੰਡਾਂ ਦੇ ਕੰਮਾਂ ਵਾਸਤੇ, ਸਕੂਲਾਂ ਦੇ ਕੰਮ, ਗਰੀਬਾਂ ਦੇ ਕੋਈ ਜੋ ਵੀ ਕਾਰਡ ਵਗੈਰਾ, ਛੋਟੇ ਛੋਟੇ ਗੱਲਾਂ ਪਿੱਛੇ ਸਾਨੂੰ ਚੰਡੀਗੜ੍ਹ ਗੇੜਾ ਮਾਰਨਾ ਪੈਂਦਾ ਸੀ।
ਹੂੰ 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 ਹੂੰ
ਚੰਡੀਗੜ੍ਹ ਦਾ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਤੋਂ ਦੋ ਢਾਈ ਸੌ ਕਿਲੋਮੀਟਰ ਦੂਰ ਆ, ਕਿੰਨੇ 'ਚ ਇੱਕ ਗੇੜਾ ਪੈਂਦਾ ਬਾਈ ਜੀ ਚੰਡੀਗੜ੍ਹ ਦਾ।
ਹੂੰ ਹੂੰ
ਪਰ ਇਹਨਾਂ ਦੇ ਜਿਹੜੇ ਬੜਾ ਜੀਅ ਕਰਦਾ ਸੀ ਵੀ ਪਾਰਟੀ ਨਾ ਛੱਡੀਏ, ਪਾਰਟੀ ਨਾ ਛੱਡੀਏ, ਪਰ ਇਹਨਾਂ ਨੇ ਦੁਖੀ ਕਰਕੇ, ਇਹਨਾਂ ਲੀਡਰਾਂ ਤੋਂ ਦੁਖੀ ਹੋ ਕੇ ਜਦ ਇਹਨਾਂ ਨੇ ਬਿਲਕੁਲ ਵੀ ਸਾਨੂੰ ਅੱਗੇ ਜਿਹੜੀ ਨੌਜਵਾਨ ਪੀੜ੍ਹੀ ਆ ਸਾਰਿਆਂ ਨੂੰ ਥੱਲੇ ਦੱਬਿਆ ਗਿਆ।
ਹੂੰ ਜੀ ਹੂੰ ਹੂੰ
ਮੈਂ ਕਿਹਦਾ ਕਿਹਦਾ ਨਾਂ ਲਵਾਂ, ਆਪਣੇ ਏਰੀਏ 'ਚ ਇੱਥੇ ਕਿੰਨੇ ਬੰਦੇ ਤੁਹਾਡੇ ਸਾਹਮਣੇ ਹੀ ਆ ਜਿਹੜੇ ਪਾਰਟੀਆਂ 'ਚ ਚਲੇ ਗਏ ਛੱਡ ਛੱਡ ਕੇ ਕਾਂਗਰਸ ਪਾਰਟੀ ਨੂੰ।
ਹੂੰ ਹੂੰ ਹੂੰ
ਬੜੇ ਬਹੁਤ ਕੰਮ ਕਰਨ ਵਾਲੇ ਬੰਦੇ ਸੀ ਉਹ, ਦਿਨ ਰਾਤ ਬੰਦ ਕਰ ਇਹਨਾਂ ਦੇ ਅੱਗੇ ਲੱਗ ਕੇ ਕੰਮ ਕਰਦੇ ਸੀ, ਰਾਤਾਂ ਨੂੰ ਬਾਰਾਂ ਇੱਕ ਵਜੇ ਘਰੇ ਵੜਦੇ ਸੀ ਆ ਕੇ ਇਲੈਕਸ਼ਨ 'ਚ।
ਹੂੰ ਹੂੰ
ਪਰ ਇਹਨਾਂ ਤੋਂ ਦੁਖੀ ਹੋ ਕੇ, ਲੀਡਰਾਂ ਤੋਂ ਦੁਖੀ ਹੋ ਕੇ, ਇਹ ਜਿਹੜੀ ਸਾਡੇ ਹੁਣ ਬਾਰ-ਬਾਰ ਨਾਮ ਨਹੀਂ ਲੈਣਾ ਵੀ ਇਹਨਾਂ ਤੋਂ ਦੁਖੀ ਹੋ ਕੇ ਸਾਨੂੰ ਪਾਰਟੀ ਬਦਲਣੀ ਪਈ ਬਾਈ ਜੀ।
ਹੂੰ
ਸਾਰੀ ਉਮਰ ਸਾਡਾ ਇਹ ਨਹੀਂ ਹੈਗਾ ਵੀ ਅਸੀਂ ਤੱਪੜੇ ਵਿਛਾਈ ਜਾਈਏ ਇਹਨਾਂ ਵਾਸਤੇ, ਅਸੀਂ ਲੋਕਾਂ ਦੇ ਕੰਮ ਵੀ ਕਰਨੇ ਆ, ਸਾਡੇ ਹਲਕੇ ਦੇ ਕੰਮ ਵੀ ਕਰਾਉਣੇ ਆ। ਕੋਈ ਜਿਹੜਾ ਹਾਲਾਤ ਹੈਗੇ ਨੇ ਸਾਡੇ ਹਲਕੇ ਦੇ, ਤੁਹਾਨੂੰ ਪਤਾ ਹੀ ਆ, ਬੈਕਵਰਡ ਏਰੀਆ ਕਿਹਾ ਜਾਂਦਾ ਇਹਨੂੰ, ਲੋਕਾਂ 'ਚ ਗਿਣਿਆ ਜਾਂਦਾ ਵੀ ਹਾਂ ਜੀ ਲਹਿਰਾ ਗਾਗਾ ਬੈਕਵਰਡ ਆ।
ਹੂੰ ਹੂੰ
ਕਈ ਤਾਂ ਜਾਂਦੇ ਨੇ ਗੱਲਾਂ 'ਚ, ਅਸੀਂ ਬੈਕਵਰਡ ਤੋਂ ਉੱਤੇ ਲਿਆਏ, ਕਿੱਥੇ ਲਿਆਏ ਬੈਕਵਰਡ ਤੋਂ ਉੱਤੇ?
ਹੂੰ ਹੂੰ
ਤੁਸੀਂ ਦੇਖਦੇ ਹੋ ਹਾਲਾਤ ਪਿੰਡਾਂ ਦੇ ਕੀ ਹਾਲਾਤ ਨੇ ਅੱਜ ਵੀ ਆਪਣੇ।
ਹੂੰ
ਹੁਣ ਸੜਕਾਂ ਦੇ ਦੇਖੋ, ਪਿੱਛੇ ਪੰਜ ਸਾਲ ਕਹਿ ਦਿੰਦੇ ਨੇ ਜੀ ਸਾਨੂੰ ਮੌਕਾ, ਮੌਕਾ ਕਿਉਂ ਨਹੀਂ ਮਿਲਿਆ? ਸਰਕਾਰ ਤਾਂ ਤੁਹਾਡੀ ਸੀ, ਸਰਕਾਰ ਤਾਂ ਤੁਹਾਡੀ ਸੀ, ਤੁਸੀਂ ਜੋ ਮਰਜ਼ੀ ਕਰਾ ਸਕਦੇ ਸੀ।
ਹੂੰ ਜੀ
ਕੋਈ ਤੁਸੀਂ ਕਿਸੇ ਪਿੰਡ ਦਾ ਦੱਸ ਦਿਓ ਵੀ ਪਿਛਲੇ ਪੰਜ ਸਾਲਾਂ 'ਚ ਇੱਕ ਬੱਚਾ ਕਿਤੇ ਦਿਖਾ ਦਿਓ ਵੀ ਇੱਕ ਬੱਚਾ ਕੋਈ ਨੌਕਰੀ ਲੱਗਿਆ ਹੋਵੇ, ਕਿਸੇ ਬੱਚੇ ਨੂੰ ਚਪੜਾਸੀ ਤੱਕ ਇਹਨਾਂ ਨੇ ਲਾਇਆ ਹੋਵੇ, ਦੱਸੋ ਤੁਸੀਂ, ਤੁਹਾਡੇ ਸਾਹਮਣੇ ਆ ਸਾਰੀ ਤਸਵੀਰ।
ਹੂੰ ਹੂੰ ਹੂੰ
ਇਹਨਾਂ ਗੱਲਾਂ ਕਰਕੇ ਦੇਖਦੇ ਹੋਏ ਬਹੁਤ ਸੋਚਿਆ, ਬੜੀ ਮੁਸ਼ਕਲ ਛੱਡਣੀ ਹੁੰਦੀ ਆ ਜਿਹੜੀ ਮਾਂ ਪਾਰਟੀ ਹੁੰਦੀ ਆ ਨਾ ਆਪਣੀ, ਉਹਨੂੰ ਛੱਡਣਾ ਬੜਾ ਮੁਸ਼ਕਲ ਹੋ ਜਾਂਦਾ।
ਹੂੰ
ਪਰ ਇਹਨਾਂ ਨੂੰ ਦੇਖਦੇ ਹੋਏ, ਇਹਨਾਂ ਦੇ ਜਿਹੜਾ ਲੀਡਰਾਂ ਨੂੰ ਦੇਖਦੇ ਹੋਏ, ਇਹਨਾਂ ਨੂੰ ਜਿਹੜੇ ਬਿਲਕੁਲ ਵੀ ਇਹਨਾਂ ਨੂੰ ਕੋਈ ਕਿਸੇ ਦਾ ਕਿਵੇਂ ਹੀ ਕੰਮ ਚੱਲ ਰਿਹਾ, ਕੋਈ ਇਹਨਾਂ ਨੂੰ ਕਿਸੇ ਦਾ ਟੈਨਸ਼ਨ ਨਹੀਂ, ਕੋਈ ਇਹਨਾਂ ਦਾ ਆਪਣਾ ਕੰਮ ਬਣਨਾ ਚਾਹੀਦਾ ਬਾਈ ਜੀ, ਆਪ ਮੰਤਰੀ ਬਣਨੇ ਚਾਹੀਦੇ ਆ, ਇਹਨਾਂ ਨੂੰ ਕਿਸੇ ਤੱਕ ਕੋਈ ਮਤਲਬ ਨਹੀਂ।
ਹੂੰ
ਉਸ ਨੂੰ ਦੇਖਦੇ ਹੋਏ ਮੈਂ ਇਹ ਪਾਰਟੀ ਛੱਡਣ ਤੇ ਮਜਬੂਰ ਹੋਇਆ।
ਆਮ ਤੁਸੀਂ ਚਲੋ ਕਾਂਗਰਸ ਛੱਡ ਚੁੱਕੇ ਹੋ, ਫਿਰ ਆਮ ਆਦਮੀ ਪਾਰਟੀ ਹੀ ਕਿਉਂ ਚੁਣੀ ਤੁਸੀਂ? ਅਕਾਲੀ ਦਲ ਵੀ ਹੈਗੀ ਹੈ ਗਰਾਊਂਡ ਤੇ, ਬੀਜੇਪੀ ਵੀ ਹੈਗੀ ਹੈ, ਆਮ ਆਦਮੀ ਪਾਰਟੀ ਦੇ ਕਿਹੜੇ ਕੰਮ ਤੁਹਾਨੂੰ ਵਧੀਆ ਲੱਗੇ?
ਬਾਈ ਜੀ, ਜਿਹੜੀ ਤੁਸੀਂ ਗੱਲ ਪੁੱਛੀ ਆ ਵੀ ਅਕਾਲੀ ਵੀ ਹੈਗੇ ਆ ਤੇ ਬੀਜੇਪੀ, ਬੀਜੇਪੀ ਦਾ ਤਾਂ ਤੁਸੀਂ ਛੱਡੇ ਦਿਓ।
ਹੂੰ
ਬੀਜੇਪੀ ਨੇ ਕਿੰਨਾ ਮਾੜਾ ਹਾਲ ਪੰਜਾਬ ਨਾਲ ਕੀਤਾ।
ਹੂੰ
ਤੁਸੀਂ ਦੇਖਦੇ ਹੋ ਦੋ ਤਿੰਨ ਸਾਲਾਂ 'ਚ ਆਪਣਾ ਸੱਤ ਸੌ ਕਿਸਾਨ ਮਾਰਿਆ ਗਿਆ।
ਹੂੰ
ਉੱਥੇ ਬਹਿ ਕੇ ਦਿੱਲੀ ਦੇ ਬਰੂਹਾਂ 'ਤੇ ਬੈਠੇ ਰਹੇ ਆ ਦੋ ਸਾਲ। ਬਜ਼ੁਰਗਾਂ ਦਾ ਹਾਲ, ਸਿਆਲ 'ਚ ਗਰਮੀ 'ਚ ਕੀ ਹਾਲ ਹੋਏ ਨੇ। ਮੈਂ ਖੁਦ ਉੱਥੇ ਰਿਹਾ, ਮੈਂ ਦੋ ਦੋ ਮਹੀਨੇ ਲਗਾਤਾਰ ਉੱਥੇ ਰਿਹਾ, ਕਿਸਾਨਾਂ ਨਾਲ ਰਿਹਾ, ਜਾਂਦਾ ਰਿਹਾ, ਟਰੈਲੀਆਂ ਲੈ ਕੇ ਜਾਂਦੇ ਰਹੇ ਹਾਂ, ਮੋਟਰਸਾਈਕਲਾਂ 'ਤੇ ਜਾਂਦੇ ਰਹੇ ਹਾਂ, ਨਾਲ ਲੋਕਾਂ ਦਾ ਲੰਗਰ ਲਾਇਆ ਉੱਥੇ।
ਹੂੰ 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 ਹੂੰ
ਪਰ ਇਹਨਾਂ ਨੇ ਦੇਖੋ ਕਿੰਨੀ ਉੱਥੇ ਇਨਸਲਟ ਕਰੀ ਆ, ਕਹਿ ਕੇ ਸਾਰਾ ਕੁਝ ਕਹਿ ਕੇ ਮੋਦੀ ਸਾਹਿਬ ਨੇ ਗਰੰਟੀ ਲੈ ਕੇ ਵੀ ਮੈਂ ਫੇਰ ਵੀ ਦੇਖੋ ਕਿੱਥੇ ਪਹੁੰਚ ਗਏ। ਹੁਣ ਤੁਸੀਂ ਜੱਡ ਉਹ ਵੀ ਗੱਲਾਂ ਚਲੋ ਹੋ ਗਈਆਂ ਸਾਰਾ, ਹੁਣ ਵੀ ਦੇਖੋ ਇਹ ਹੰਸਰਾਜ ਹੰਸ ਵਰਗੇ ਤਿੰਨ ਚ ਨਹੀਂ ਤੇਰਾਂ ਚ ਨਹੀਂ, ਇਹ ਬੰਦੇ ਠੀਕ ਆ। ਲੋਕਾਂ ਨੇ ਇਹਨਾਂ ਦੇ ਗਾਣੇ ਸੁਣ ਸੁਣ ਕੇ ਇਹਨਾਂ ਨੂੰ ਸਿੰਗਰ ਬਣਾਤਾ, ਵੱਡੇ ਕਰੋੜਾਂ ਅਰਬਾਪਤੀ ਇਹਨਾਂ ਨੂੰ ਲੋਕਾਂ ਨੇ ਸੁਣ ਕੇ ਬਣਾਇਆ।
ਹੂੰ ਹੂੰ ਹੂੰ
ਕੀ ਸੀ ਇਹਦੇ ਕੋਲ ਜੇ ਦੇਖੀਏ? ਪਿੱਛੇ ਦਿੱਲੀ ਬਣ ਗਿਆ, ਉੱਥੇ ਇਹਨੇ ਕਿਹਾ ਵੀ ਆਪਾਂ ਤਾਂ ਜੀ ਗੋਲ ਕਰਨਾ ਸੀ, ਗੋਲ ਕਰਤਾ, ਗੱਲ ਵਿਆਹਣੀ ਸੀ, ਗੋਲ ਕਰਨਾ ਸੀ ਕਰਤਾ, ਹੁਣ ਆਪਾਂ ਨੂੰ ਲੋੜ ਨਹੀਂ ਵੋਟਾਂ ਦੀ।
ਗੱਲ ਵਿਆਹੁਣੀ ਸੀ, ਹੂੰ ਹੂੰ
ਇਹ ਫੇਰ ਆ ਕੇ ਬਹਿ ਗਿਆ ਪੰਜਾਬ 'ਚ। ਇਹਨਾਂ ਨੂੰ ਇਹ ਆ ਦੋ ਤਿੰਨ ਚਾਰ ਵਾਰੀ ਪਹਿਲਾਂ ਇਹਨਾਂ ਨਾਲ ਹੋ ਗਈ, ਹਾਂ ਚਾਰ ਵਾਰੀ ਪਹਿਲਾਂ ਹੋ ਗਈ ਵੀ ਕਲਾਕਾਰ ਆਉਂਦੇ ਨੇ ਤੇ ਬਣ ਕੇ ਚਲੇ ਜਾਂਦੇ ਨੇ, ਦੁਬਾਰਾ ਉਹ ਆਉਂਦੇ ਨਹੀਂ ਹੈਗੇ ਇੱਥੇ।
ਹੂੰ ਚੈਲੰਜ ਕਰ ਰਿਹਾ, ਚੈਲੰਜ ਕਰ ਰਿਹਾ ਤਾਂ। ਹੂੰ
ਤੇ ਹੁਣ ਤਾਂ ਇਹ ਦਬਕੇ ਵੀ ਲੱਗੇ ਮਾਰਨ। ਹੁਣ ਤਾਂ ਇਹ ਕਹਿੰਦਾ ਵੀ ਮੈਂ ਦੇਖੂੰਗਾ ਦੋ ਤਰੀਕ ਨੂੰ ਆ ਜਾਂਦੇ।
ਪੀਐਮ ਮੋਦੀ ਤਾਂ ਕਹਿੰਦਾ ਮੈਂ ਸਿੱਖ ਸਿੱਖ ਲੋਕਾਂ ਦਾ ਬਹੁਤ ਹਮਾਇਤੀ ਹਾਂ, ਮੈਂ ਕੰਮ ਕਰ ਰਿਹਾ ਇਹਨਾਂ ਲੋਕਾਂ ਲਈ।
ਬਾਈ ਜੀ ਤੁਸੀਂ ਦੇਖੋ ਪਰਸੋਂ ਦੀ ਗੱਲ ਆ, ਹਲੇ ਤੁਸੀਂ ਦੇਖੋ ਇਹਨੇ ਸਰੇਆਮ ਕਿਹਾ, ਕਹਿੰਦਾ ਜੀ ਮੈਂ ਜਿਹੜਾ ਦੇਖੋ ਹੁਣ ਮੈਂ ਛੋਟਾ ਲੀਡਰ ਹਾਂ ਕਿਸੇ ਵੀ ਪਾਰਟੀ ਦਾ, ਅਗਰ ਮੈਂ ਉੱਪਰਲੀ ਮੀਟਿੰਗ ਕਰਕੇ ਆਉਂਗਾ ਕਿਤੇ, ਜਿਹੜੀ ਗੱਲ ਉਸ ਮੀਟਿੰਗ 'ਚ ਕਹੀ ਜਾਊਗੀ ਉਹ ਮੈਂ ਆ ਕੇ ਨੀਚੇ ਕਹੂੰਗਾ।
ਹੂੰ ਹੂੰ
ਇਹ ਗੱਲਾਂ ਜਿਹੜੀਆਂ ਦਿੱਲੀ ਸੁਣਦੇ ਨੇ ਜਾ ਕੇ, ਚਾਹੇ ਉਹ ਬਿੱਟੂ ਆ, ਚਾਹੇ ਇਹ ਆ, ਚਾਹੇ ਜਾਖੜ ਦਾ, ਬਾਈ ਜਿਹੜੀਆਂ ਉੱਪਰ ਗੱਲਾਂ ਸੁਣਦੇ ਨੇ ਜਾ ਕੇ ਮੀਟਿੰਗ 'ਚ, ਉਹ ਆ ਕੇ ਨੀਚੇ ਕਹਿ ਦਿੰਦੇ ਨੇ।
ਹੂੰ
ਇਹ ਅਸਲੀ ਗੱਲ ਆ।
ਹਾਂ,
ਇਹ ਦੋ ਨੂੰ ਦੇਖਣਗੇ ਇਕੱਲੇ ਇਕੱਲੇ ਨੂੰ, ਇਹ ਕਰਨਗੇ ਦੋ ਨੂੰ।
ਪਾਲਿਸੀ ਉੱਤੋਂ ਬਣ ਕੇ ਆਵੇ।
ਇਹ ਜਿਹੜੀਆਂ ਬੋਲ ਗੱਲਾਂ ਉੱਤੇ ਮੀਟਿੰਗ 'ਚ ਹੁੰਦੀਆਂ ਨੇ ਆ ਕੇ ਨੀਚੇ ਕੱਢ ਦਿੰਦੇ ਨੇ ਗੱਲਾਂ। ਇਹਨਾਂ ਨੂੰ ਪਤਾ ਵੋਟ ਤਾਂ ਸਾਨੂੰ ਮਿਲਣੀ ਨਹੀਂ, ਬਸ ਇਕੱਲੇ ਇਕੱਲੇ ਨੂੰ ਵੀ ਇਹ ਡਰਾਉਣਾ ਚਾਹੁੰਦੇ ਨੇ ਪੰਜਾਬ ਨੂੰ।
ਹੂੰ
ਪੰਜਾਬ ਡਰਦਾ ਨਹੀਂ ਬਾਈ ਜੀ, ਪੰਜਾਬ ਤਾਂ ਬਹੁਤ ਗੁਰੂਆਂ ਦੇ ਟਾਈਮ ਦਾ ਚੱਲਦਾ ਆ ਰਿਹਾ, ਇਹਨੂੰ ਕੋਈ ਡਰਾਉਣ ਵਾਲਾ ਨਾ ਜੰਮਿਆ ਨਾ ਜੰਮੂਗਾ।
ਹੂੰ
ਇਹ ਤਾਂ ਪੰਜਾਬ ਤਾਂ ਪੰਜਾਬ ਹੀ ਰਹਿਣਾ, ਇਹ ਕੋਈ ਯੂਪੀ ਨਹੀਂ ਹੈਗਾ ਵੀ ਡਰਾ ਲੈਣਗੇ ਜਾਂ ਘਾਟਾ ਲੈਣਗੇ, ਜੋ ਮਰਜ਼ੀ ਕਰ ਲਓ, ਇਹਨਾਂ ਨੂੰ ਡਰਨਾ ਥੋੜ੍ਹੀ ਹੈ।
ਹੂੰ
ਇਹ ਤਾਂ ਰੰਗਰੇਟੇ ਨੇ, ਗੁਰੂ ਦੇ ਬੇਟੇ ਨੇ, ਇਹ ਤਾਂ ਚੱਲਣਾ ਇਹਨਾਂ ਦਾ ਖਾਲਸਾ ਨੇ, ਇਹ ਤਾਂ ਇਹਨਾਂ ਨੂੰ ਤਾਂ ਆਪਣੀ ਲੈ ਤੇ ਚੱਲਣਾ ਬਾਈ ਜੀ।
ਹੂੰ
ਇਹ ਨਾ ਕਿਸੇ ਦੇ ਦਬਾਅ ਤੋਂ ਡਰਦਾ ਪੰਜਾਬ, ਨਾ ਡਰਿਆ ਅੱਜ ਤੱਕ।
ਆਮ ਆਦਮੀ ਪਾਰਟੀ ਦੇ ਕਿਹੜੇ ਕੰਮ ਤੁਹਾਨੂੰ ਚੰਗੇ ਲੱਗੇ?
ਆਮ ਆਦਮੀ ਪਾਰਟੀ ਦਾ ਕੰਮ ਇਹ ਆ, ਦੇਖੋ ਮੈਂ ਤਾਂ ਪਛਤਾ ਰਿਹਾ ਇਸ ਗੱਲ ਨੂੰ, ਸ਼ਾਇਦ ਦੋ ਹਜ਼ਾਰ ਬਾਰਾਂ 'ਚ ਜਦੋਂ ਬਣੇ ਨੇ ਆਪਣਾ ਮੁੱਖ ਮੰਤਰੀ ਸਾਹਿਬ, ਪਹਿਲੀ ਚੋਣ ਲਹਿਰੇ ਗੋਗੇ ਤੋਂ ਜਦੋਂ ਲੜੀ ਦੀ, ਮੈਂ ਬੜਾ ਉਸ ਟਾਈਮ ਨੂੰ ਮੈਂ ਪਛਤਾ ਰਿਹਾ।
ਪਹਿਲੀ ਚੋਣ ਲੜੀ, ਪਹਿਲੀ ਚੋਣ ਲਹਿਰੇ ਗਾਗੇ ਤੋਂ ਲੜੀ ਸੀ, ਤੁਹਾਡੇ ਹਲਕੇ ਦੇ ਵਿੱਚੋਂ ਚੋਣ ਲੜੀ ਉਹਨਾਂ ਨੇ। ਹੂੰ
ਸ਼ਾਇਦ ਜੇ ਉਸ ਟਾਈਮ ਅਸੀਂ ਵੋਟ ਇਹਨਾਂ ਨੂੰ ਪਾਈ ਹੁੰਦੀ, ਮੈਂ ਪਛਤਾਨਾ ਉਸ ਟਾਈਮ ਨੂੰ, ਵੋਟ ਪਾਈ ਹੁੰਦੀ ਭਗਵੰਤ ਮਾਨ ਜੀ ਨੂੰ ਤਾਂ ਅੱਜ ਕੁਛ ਤੋਂ ਕੁਛ ਹੁੰਦੇ।
ਹੂੰ
ਤੇ ਬਹੁਤ ਫਿਰ ਅਗਲੀ ਗੱਲ ਆ ਜਿਹੜੀ ਦੋ ਹਜ਼ਾਰ ਸਤਾਰਾਂ ਦੀ, ਦੋ ਹਜ਼ਾਰ ਸਤਾਰਾਂ ਦੀ ਹੈ, ਉੱਥੇ ਮੈਂ ਬੜਾ ਪਛਤਾ ਰਿਹਾ। ਉਸ ਟਾਈਮ ਜੇ ਸਰਕਾਰ ਆਈ ਹੁੰਦੀ, ਅੱਜ ਨੁਹਾਰ ਬਦਲੀ ਹੋਣੀ ਸੀ ਪੰਜਾਬ ਦੀ ਨੁਹਾਰ।
ਹੂੰ
ਤੁਸੀਂ ਕਹਿੰਦੇ ਹੋ ਕੀ ਦੇਖਦੇ, ਦੋ ਸਾਲ ਹੋਏ ਨੇ ਸਰਕਾਰ ਆਈ ਨੂੰ, ਦੇਖਦੇ ਹਾਂ ਅਸੀਂ ਦੂਜਿਆਂ ਦੇ ਵੀ ਕੰਮ ਦੇਖੇ ਆ, ਅਕਾਲੀਆਂ ਦੇ ਵੀ ਕੰਮ ਦੇਖੇ ਆ, ਕਾਂਗਰਸ ਦੇ ਵੀ ਕੰਮ ਦੇਖੇ ਆ।
ਹੂੰ ਹੂੰ
ਦੋ ਸਾਲਾਂ 'ਚ ਜਿੰਨਾ ਇਹਨਾਂ ਨੇ ਕਰਿਆ ਕੋਈ ਵੀ ਨਹੀਂ ਕਰ ਸਕਦਾ।
ਹੂੰ ਹੂੰ
ਬਿਜਲੀ ਤੁਸੀਂ ਦੇਖੋ, ਸਭ ਤੋਂ ਬੜਾ ਜਿਹੜਾ ਪਿੰਡਾਂ ਦਾ, ਪਿੰਡਾਂ ਦੀ ਜਿਹੜੀ ਲੋਕ ਨੇ, ਪਿੰਡਾਂ ਦੇ ਜਿਹੜੇ ਕਿਸਾਨ ਨੇ, ਛੋਟੇ ਦੋ ਕਿੱਲਿਆਂ ਵਾਲਾ, ਤਿੰਨ ਕਿੱਲਿਆਂ ਵਾਲਾ, ਚਾਰ, ਉਹ ਸਭ ਤੋਂ ਬੜੀ ਅੱਜ ਕੱਲ੍ਹ ਦੇਖੋ ਕਿੰਨੀ ਲੋ ਚੱਲ ਰਹੀ ਆ।
ਹੂੰ ਹੂੰ ਹੂੰ
ਪਨੀਰੀ ਬੀਜਦਾ ਦੋ ਮਹੀਨੇ ਪਹਿਲਾਂ, ਡੇਢ ਮਹੀਨੇ ਪਹਿਲਾਂ, ਰਾਤਾਂ ਨੂੰ ਇੱਕ ਵਜੇ ਲਾਈਟ ਆਉਂਦੀ ਸੀ, ਦੇਖੀ ਜਾਂਦੇ ਸੀ ਅੱਖਾਂ ਚੱਕ ਚੱਕ ਕੇ ਵੀ ਲਾਈਟ ਆਊਗੀ ਫਿਰ ਪਨੀਰੀ ਭਰਨ ਜਾਵਾਂਗੇ।
ਹੂੰ ਹੂੰ ਹੂੰ
ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਸਵੇਰੇ ਪੰਜ ਵਜੇ ਲਾਈਟ ਆ ਜਾਂਦੀ ਹੈ, ਚਾਰ ਪੰਜ ਵਜੇ ਤੱਕ ਰਹਿੰਦੀ ਹੈ, ਜਦ ਮਰਜ਼ੀ ਭਰੋ ਪਨੀਰੀ, ਜਦ ਮਰਜ਼ੀ ਘਰੇ ਆਓ, ਅੱਠ ਘੰਟੇ ਲਾਈਟ ਚੱਲ ਰਹੀ ਹੈ ਖੇਤਾਂ 'ਚ।
ਹੂੰ ਹੂੰ
ਇਹ ਕੱਟੇ ਲਾਈ ਰੱਖਦੇ ਸੀ ਬਾਉਰੀ, ਫਿਰ ਪਤਾ ਨਹੀਂ ਕਿੱਥੋਂ ਇਹ ਹੁਣ ਵੀ ਤਾਂ ਲਾਈਟ ਆ ਰਹੀ ਹੈ ਕਿਤੋਂ।
ਹੂੰ
ਹੁਣ ਵੀ ਤਾਂ ਤੁਸੀਂ ਦੇਖੋ ਥਾਂ ਥਾਂ ਤੇ, ਚਲੋ ਮੈਂ ਜਿੰਨਾ ਦੇਖਿਆ ਕੰਮ, ਹਲੇ ਮੈਂ ਪਾਰਟੀ 'ਚ ਨਵਾਂ ਆਇਆ ਹੁਣ, ਭਗਵੰਤ ਮਾਨ ਜੀ ਦੇ ਕੰਮਾਂ ਕਰਕੇ ਦੇਖ ਕੇ ਆਇਆ, ਉਹਨਾਂ ਦੇ ਕੰਮਾਂ ਨੂੰ ਦੇਖ ਕੇ ਆਇਆ।
ਹੂੰ
ਥੋੜ੍ਹ ਥੋੜ੍ਹ ਮਹਾਨਾ ਕਿ ਮੁਹੱਲਾ ਕਲੀਨਿਕ ਵੀ ਚੱਲ ਪਏ ਨੇ ਥੋੜ੍ਹ ਥੋੜ੍ਹ, ਬਾਕੀ ਵੀ ਸਾਰੇ ਕੰਮ ਜਿੰਨਾ ਦੇਖੋ ਮੁਆਵਜ਼ਾ ਜਿੰਨਾ ਦੇ ਸਕਦੇ ਸੀ ਉਹਨਾਂ ਨੇ ਦਿੱਤਾ।
ਹੂੰ ਹੂੰ ਹੂੰ
ਕਈ ਵਾਰ ਹੁੰਦਾ ਠੀਕ ਆ, ਹੁਣ ਜਿਹੜਾ ਪਹਿਲਾਂ ਲਾਣੇਦਾਰ ਸੀ ਘਰ ਦਾ, ਉਹ ਬੇੜਾ ਗਰਕ ਕਰ ਗਏ, ਉਹ ਬੇੜਾ ਗਰਕ ਕਰਕੇ ਪੰਜਾਬ ਦਾ, ਕਿੱਥੋਂ ਚੱਕੀ ਜਾਊਗਾ ਕਰਜ਼ਾ ਬਾਰ-ਬਾਰ?
ਹੂੰ ਹੂੰ ਹੂੰ
ਇਹ ਤਾਂ ਇੱਕ ਕਰਜ਼ੇ ਨੂੰ ਖਤਮ ਕਰਨ ਨੂੰ ਜਾ ਰਿਹਾ, ਠੀਕ ਆ, ਇਹਨੂੰ ਕਰਜ਼ਾ ਚੱਕਣਾ ਪੈ ਰਿਹਾ, ਪਰ ਕਰਜ਼ਾ ਚੱਕਣਾ ਪੈ ਰਿਹਾ ਪਿਛਲੀਆਂ ਜਿਹੜੇ ਕਰਜ਼ੇ ਦੀਆਂ ਕਿਸ਼ਤਾਂ ਉਹਨਾਂ ਨੂੰ ਦੇਣ ਵਾਸਤੇ।
ਹੂੰ ਹੂੰ
ਲੋਕੀ ਕਹੀ ਜਾਂਦੇ ਨੇ ਕਰਜ਼ਾ ਹੋਰ ਇੱਕ ਕਿੱਥੋਂ ਲਿਆਊਗਾ ਵੀ ਪੈਸਾ?
ਹੂੰ
ਪੈਸਾ ਤਾਂ ਪੰਜਾਬ ਚੋਂ ਹੀ ਪੈਦਾ ਹੋਣਾ ਨਾ, ਇੱਥੋਂ ਹੀ ਪੈਦਾ ਹੋਣਾ, ਇਹਦੇ ਟੈਕਸ ਤੋਂ ਹੀ ਪੈਦਾ ਹੋਣਾ, ਆਪਣੇ ਟੈਕਸ ਤੋਂ ਹੀ ਪੈਦਾ ਹੋਣਾ ਪੈਸਾ, ਪੰਜਾਬ ਚੋਂ ਹੀ ਪੈਸਾ ਆਉਣਾ।
ਹੂੰ
ਇਹ ਮੋਦੀ ਸਾਹਿਬ ਨੇ ਜਿਹੜਾ ਬਣਦਾ ਆਪਣਾ ਉਹ ਵੀ ਦੱਬੀ ਜਾਂਦਾ, ਉਹ ਤਾਂ ਉਹ ਤਾਂ ਬਦਨਾਮ ਕਰਨ ਤੇ ਲੱਗਿਆ ਹੋਇਆ ਸਰਕਾਰ ਨੂੰ ਵੀ ਜਿਵੇਂ ਕਿੰਨਾ ਕੁ ਬਦਨਾਮ ਕਰ ਸਕਾਂ, ਪੈਸਾ ਨਾ ਦੇ ਮੈਂ ਇਹਨਾਂ ਨੂੰ।
ਹੂੰ ਹੂੰ
ਇਹ ਤਾਂ ਵੱਡਾ ਆਪਣਾ ਇਹਨਾਂ ਦਾ, ਇਹਨਾਂ ਦੀ ਸਮਝ ਮਿਲ ਕੇ ਜਿਹੜੇ ਵੀ ਚਲੋ ਨਵੇਂ ਮੰਤਰੀ ਸਾਹਿਬ ਨੇ ਸਾਡੇ ਹਰਮੀਤ ਜੀ ਨੇ, ਮਤਲਬ ਕਿ ਮੀਤ ਹੇਰ ਜੀ ਨੇ ਵਿੱਚ ਮੰਤਰੀ ਰਹੇ ਨੇ, ਬੜੇ ਅੱਛੇ ਬੰਦੇ ਨੇ।
ਹਾਂ ਹੂੰ
ਇਹਨਾਂ ਨੂੰ ਦੇਖਦੇ ਹੋਏ ਮੈਂ ਬਹੁਤ ਵਧੀਆ, ਬਹੁਤ ਵਧੀਆ ਇਨਸਾਨ ਨੇ, ਮਿਲਣ ਦਾ ਮੌਕਾ ਮਿਲਿਆ। ਮੈਂ ਕਹਿ ਰਿਹਾ ਇਹਨਾਂ ਵਰਗਾ ਇਨਸਾਨ ਦੁਨੀਆ 'ਚ ਹਰੇਕ ਘਰ ਹੋਣਾ ਚਾਹੀਦਾ ਵੀ ਹਰੇਕ ਘਰ ਵੀ ਵਧੀਆ ਚੱਲੇ। ਜੇ ਘਰ ਵਧੀਆ ਚੱਲੂਗਾ ਤਾਂ ਪ੍ਰਦੇਸ਼ ਵੀ ਵਧੀਆ ਚੱਲੂਗਾ, ਦੇਸ਼ ਵੀ ਵਧੀਆ ਚੱਲੂਗਾ।
ਤੁਸੀਂ ਤੁਸੀਂ ਕਿਹਾ ਕਿ ਤੁਸੀਂ ਕਾਂਗਰਸ ਦੇ ਵਿੱਚ ਪੱਚੀ ਸਾਲ ਦਰੀਆਂ ਵਿਛਾਈਆਂ, ਕੋਈ ਮੌਕਾ ਨਹੀਂ ਦਿੱਤਾ। ਤੁਹਾਨੂੰ ਲੱਗਦਾ ਹੈ ਆਮ ਆਦਮੀ ਪਾਰਟੀ ਦੇ ਵਿੱਚ ਮੌਕਾ ਮਿਲੂਗਾ?
ਬਾਈ ਜੀ ਹਲੇ ਤਾਂ ਆਏ ਆ, ਸਟਾਰਟਿੰਗ ਆ, ਸਟਾਰਟਿੰਗ ਆ, ਪਹਿਲ ਹੈਗੀ ਆ ਜਿਨ੍ਹਾਂ ਨੇ ਪਹਿਲਾਂ ਮਿਹਨਤ ਕੀਤੀ ਆ, ਮਿਹਨਤ ਕਰਦੇ ਆ ਰਹੇ ਤੇ ਵਲੰਟੀਅਰ ਨੇ ਸਾਡੇ ਬਹੁਤ ਮਿਹਨਤ ਕੀਤੀ ਆ, ਬਾਨਵੇਂ ਸੀਟਾਂ ਦਿੱਤੀਆਂ ਨੇ ਪੰਜਾਬ ਨੂੰ, ਉਦੋਂ ਅਸੀਂ ਨਾਲ ਨਹੀਂ ਸੀ।
ਨਹੀਂ, ਹਜੇ ਆਏ ਹੋ। ਹੂੰ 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 ਹੂੰ
ਉਦੋਂ ਅਸੀਂ ਨਾਲ ਨਹੀਂ ਸੀ ਇਹਨਾਂ ਦੇ।
ਠੀਕ ਹੈ।
ਅਸੀਂ ਆਏ ਹਾਂ ਹੁਣ ਨਾਲ। ਜੋ ਸਾਨੂੰ ਜ਼ਿੰਮੇਵਾਰੀ ਦੇਊਗੀ ਪਾਰਟੀ, ਅਸੀਂ ਤਨਦੇਹੀ ਨਾਲ ਨਿਭਾਵਾਂਗੇ, ਤਨਦੇਹੀ ਨਾਲ ਨਿਭਾਵਾਂਗੇ, ਠੋਕ ਕੇ ਨਿਭਾਵਾਂਗੇ। ਔਰ ਜਦ ਸਾਨੂੰ ਜੋ ਵੀ ਜ਼ਿੰਮੇਵਾਰੀ ਦੇਊਗੀ ਫਿਰ ਪਾਰਟੀ, ਸਾਡੀ ਮਿਹਨਤ ਨੂੰ ਦੇਖਦੇ ਹੋਏ ਅਸੀਂ ਕਬੂਲਾਂਗੇ ਉਹਨੂੰ।
ਚਲੋ ਤੁਸੀਂ ਨਵੇਂ ਆਏ ਹੋ, ਆਮ ਆਦਮੀ ਪਾਰਟੀ ਤੇ ਆਰੋਪ ਲੱਗਦੇ ਆ ਲੱਗਦੇ ਆ ਕਿ ਇਸ ਇੱਧਰ ਵੀ ਇਹੀ ਹਾਲ ਹੈ ਕਿ ਦਰੀਆਂ ਵਿਛਾਉਣ ਵਾਲੇ ਨੂੰ ਇੱਧਰ ਵੀ ਨਹੀਂ ਪੁੱਛਿਆ ਜਾਂਦਾ। ਵਿਰੋਧੀ ਦੋਸ਼ ਲਾਉਂਦੇ ਕਿ ਜਿਹੜੀਆਂ ਟਿਕਟਾਂ ਦੀ ਵੰਡ ਹੋਈ ਉਹ ਮੰਤਰੀਆਂ ਤੇ ਵਿਧਾਇਕਾਂ ਨੂੰ ਦੇ ਦਿੱਤੀਆਂ ਨੇ। ਉਸ ਨੂੰ ਤੁਸੀਂ ਕਿਵੇਂ ਵੇਖਦੇ ਹੋ? ਤੁਹਾਨੂੰ ਲੱਗਦਾ ਕਿ ਵਰਕਰਾਂ ਦਾ ਇੱਥੇ ਮੁੱਲ ਪੈ ਰਿਹਾ ਹੈ?
ਬਿਲਕੁਲ ਬਾਈ ਜੀ, ਵਰਕਰਾਂ ਦਾ ਮੁੱਲ ਪੈ ਰਿਹਾ, ਐਸੀ ਗੱਲ ਨਹੀਂ। ਦੇਖੋ, ਜਿਹੜੀਆਂ ਜੋ ਮੈਂ ਸੁਣਿਆ ਆਉਣ ਨਾਲ, ਜੋ ਵੀ ਇਹ ਟਿਕਟਾਂ ਦਿੱਤੀਆਂ ਗਈਆਂ ਨੇ, ਸਾਰਾ ਵਲੰਟੀਅਰ ਨੂੰ ਸਾਰੀ ਗੱਲਬਾਤ ਕਰਕੇ, ਤਿਆਰੀ ਕਰਕੇ, ਵਲੰਟੀਅਰ ਨਾਲ ਗੱਲ ਕਰਕੇ, ਨੀਚੇ ਤੋਂ ਲੈ ਕੇ ਉੱਪਰ ਤੱਕ ਗੱਲਾਂ ਗਈਆਂ ਨੇ ਵੀ ਆਪਾਂ ਟਿਕਟ ਕਿਹਨੂੰ ਦੇਣੀ ਹੈ। ਦੇਖੋ, ਪਹਿਲਾਂ ਮੈਨੂੰ ਨਹੀਂ ਪਤਾ ਇਹਨਾਂ ਨੇ ਰਾਜ ਸਭਾ 'ਚ ਕੀ ਕਰਿਆ, ਪਰ ਜਿਹੜੀ ਹੁਣ ਵਾਲੀ ਗੱਲ ਆ, ਜਿੰਨੇ ਕੁ ਮੈਂ ਸੁਣਿਆ, ਜਿੰਨਾ ਚ ਮੈਂ ਵਿੱਚ ਗਿਆ, ਇਹਨਾਂ ਨੇ ਨੀਚੇ ਤੋਂ ਲੈ ਕੇ ਉੱਤੇ ਤੱਕ ਜਦੋਂ ਵਲੰਟੀਅਰ ਕੋਈ ਵੀ ਜਿਵੇਂ ਸੰਗਰੂਰ ਦੇ ਮੇਨ ਪਿੰਡਾਂ ਤੋਂ ਲੈ ਕੇ ਜਾਂਦੀ ਆ ਉੱਪਰ ਤੱਕ, ਜੋ ਵੀ ਇਹਨਾਂ ਦੀ ਜਥੇਬੰਦੀ ਹੈ, ਉਹਦੇ ਨਾਲ ਗੱਲਬਾਤ ਕਰਕੇ ਟਿਕਟਾਂ ਦਿੱਤੀਆਂ ਗਈਆਂ ਨੇ। ਮੈਂ ਇਕੱਲੇ ਇਕੱਲੇ ਬੱਚੇ ਨੂੰ ਪੁੱਛਿਆ, ਨੀਚੇ ਵਾਲੇ ਨੂੰ, ਵੀ ਤੈਨੂੰ ਪਤਾ ਸੀ? ਉਹ ਕਹਿੰਦੇ ਪਤਾ ਸੀ ਸਾਨੂੰ ਵੀ ਇਹ ਟਿਕਟ ਬਾਈ ਮੀਤ ਮੀਤ ਹੇਰ ਨੂੰ ਮਿਲਣੀ ਆ। ਇਹ ਉਹਦੇ ਕੰਮਾਂ ਨੂੰ ਦੇਖਦੇ ਹੋਏ, ਉਹਦਾ ਜੋ ਵੀ ਉਹਨੂੰ ਮਹਿਕਮੇ ਮਿਲੇ ਹੋਏ ਸੀ ਉਹਨੂੰ ਦੇਖਦੇ ਹੋਏ ਇਹ ਬਾਈ ਮੀਤ ਹੇਰ ਨੂੰ ਤਾਂ, ਕਿਉਂਕਿ ਐਮਐਲਏ ਸਾਹਿਬ ਨੇ ਜਿਹੜੀਆਂ ਨਿਚਲੀਆਂ, ਸਾਡੇ ਐਮਐਲਏ ਬੜੇ ਇਮਾਨਦਾਰ ਐਮਐਲਏ ਨੇ ਸਾਡੇ, ਗੋਇਲ ਜੀ ਨੂੰ ਦੇਖਦੇ ਹੋਏ, ਉਹਨਾਂ ਦੇ ਦੇਖਦੇ ਹੋਏ, ਉਹਨਾਂ ਨੂੰ ਵੀ ਮੈਂ ਦੇਖੋ ਬਹੁਤ ਨੇੜੇ ਦੇਖਿਆ, ਸਾਡੇ ਇੱਥੇ ਕੰਮ ਕੀਤਾ ਉਹਨਾਂ ਨੇ, ਤੀਹ ਸਾਲ ਤੋਂ ਕੰਮ ਕਰ ਰਹੇ ਨੇ, ਵਕਾਲਤ ਕਰ ਰਹੇ ਨੇ, ਪਹਿਲਾਂ ਵੀ ਮਿਲਦੇ ਰਹੇ ਆ, ਇਮਾਨਦਾਰ ਨੇ ਬੰਦੇ। ਕਦੇ ਮਤਲਬ ਕਿ ਅੱਜ ਤੱਕ ਇੱਕ ਬੰਦਾ ਉਹਨਾਂ ਤੇ ਇਲਜ਼ਾਮ ਨਹੀਂ ਲਾ ਸਕਦਾ। ਦੋ ਸਾਲ ਚ ਹਲਕੇ 'ਚ ਇੱਕ ਬੰਦਾ ਉਂਗਲੀ ਖੜਾ ਕਰਕੇ ਕਹਦੇ ਵੀ ਸਾਨੂੰ ਕਿਸੇ ਕੰਮ ਤੋਂ ਇਹਨੇ ਤੰਗ ਕਰਿਆ। ਮੇਰੇ ਪਿੰਡ ਝਗੜਾ ਹੋਇਆ, ਤਿੰਨ ਸੌ ਸੱਤ ਲੱਗੀ, ਖਾਸ ਪਾਰਟੀ ਸੀ ਉਹਦੀ, ਜਵਾਬ ਦਿੱਤਾ ਵੀ ਨਹੀਂ, ਰਾਜੀਨਾਮਾ ਕਰੋਗੇ ਮੇਰੇ ਕੋਲ ਆ ਜਿਓ, ਜੇ ਤੁਸੀਂ ਮੇਰੇ ਕੋਲ ਕੋਈ ਸਿਫਾਰਿਸ਼ ਕਰਾਉਣਾ ਆ ਤਾਂ ਮੇਰੇ ਕੋਲ ਆਈਓ ਨਾ। ਇਹ ਹੁੰਦੀਆਂ ਨੇ ਉੱਪਰਲੇ ਜਿਹੜੀ ਪਾਰਟੀ ਹੈ ਨਾ, ਉੱਪਰਲੀ ਪਾਰਟੀ ਦੀਆਂ ਗੱਲਾਂ ਇਹ ਹੁੰਦੀਆਂ ਨੇ। ਜਿਹੜਾ ਲੀਡਰ ਹੁੰਦਾ ਨਾ, ਲੀਡਰ ਨੂੰ ਲੀਡਰ ਐਵੇਂ ਨਹੀਂ ਬਣਦਾ, ਲੀਡਰ ਬਣਦਾ ਪਰਿਵਾਰ ਨਾਲ। ਜੇ ਪਰਿਵਾਰ ਖੁਸ਼ੀ ਆ ਤਾਂ ਲੀਡਰ ਆ। ਪਰਿਵਾਰ ਖੁਸ਼ੀ ਆ, ਸਾਡੇ ਹਲਕੇ ਦਾ ਪਰਿਵਾਰ ਬਹੁਤ ਖੁਸ਼ੀ ਆ। ਮੈਨੂੰ ਇੱਕ ਦੋ ਜਗ੍ਹਾ ਜਾਣ ਨੂੰ ਮੌਕਾ ਮਿਲਿਆ। ਕੱਲ ਪਰਸੋਂ ਅਸੀਂ ਖਨੌਰੀ ਖੋਲ੍ਹਿਆ ਦਫ਼ਤਰ, ਮੂਣ ਖੋਲ੍ਹਿਆ ਕਿ ਮੈਂ ਐਮਐਲਏ ਸਾਹਿਬ ਨਾਲ ਰਿਹਾ, ਕਿਤੇ ਵੀ ਨਹੀਂ ਲੋਕ ਆ ਰਹੇ ਨੇ ਟੁੱਟ ਟੁੱਟ ਕੇ, ਬੇਜੀ ਪਿੱਛੇ ਛੱਡ ਕੇ ਆਏ ਨੇ ਖਨੌਰੀ ਤੋਂ, ਮੂਨਕ ਤੋਂ ਕਿੰਨੇ ਪਰਿਵਾਰ ਆਏ ਨੇ ਮੇਰੇ ਪਿੰਡ। ਮੈਂ ਮਾੜਾ ਜਿਹਾ ਪਰਿਵਾਰਾਂ ਨੂੰ ਕਿਹਾ ਵੀ ਆ ਜਾਓ ਭਾਈ, ਆਪਾਂ ਇੱਧਰ ਚੱਲਣਾ। ਦੋ ਸੌ ਬੰਦਾ ਮੇਰੇ ਨਾਲ ਜੁਆਇਨ ਕਰ ਗਿਆ ਮੇਰਾ। ਮੈਂ ਪਿਆਰ ਨਾਲ, ਮੈਂ ਤੁਸੀਂ ਦੇਖ ਲਿਓ ਕਢਾ ਕੇ, ਮੈਂ ਕਿਹਾ ਕਿਸੇ ਦਾ ਨਾਂ ਨਹੀਂ ਲੈਂਦਾ, ਜਿਹਨੇ ਪਿਆਰ ਨਾਲ ਉੱਠਣਾ ਆਪਣੇ ਆਪ ਪਾਉਣਾ ਤੁਸੀਂ ਆ ਜਾਓ। ਦੋ ਸੌ ਢਾਈ ਸੌ ਬੰਦਾ ਮੇਰਾ ਲਾਈਨ ਚ ਲੱਗ ਗਿਆ ਵੀ ਅਸੀਂ ਨਾਲ ਜੀ ਜਾਣ ਨੂੰ ਤਿਆਰ ਆ। ਇਹਨਾਂ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਜਾ ਰਹੇ। ਇੱਕ ਦੇਖੋ ਜਿਹੜੀ ਗੱਲ ਆ, ਇਹਨਾਂ ਦਾ ਇੱਕ ਬਹੁਤ ਸੋਹਣਾ ਰੂਲ ਆ ਇਹਨਾਂ ਦਾ। ਤੁਸੀਂ ਜਿਹੜੀ ਗੱਲ ਪੁੱਛੀ ਨਾ, ਮੈਨੂੰ ਪੁੱਛੀ ਵੀ ਕੀ ਬਣਦਾ ਛੋਟੇ ਬੰਦੇ ਦਾ। ਹੁਣ ਸਾਡੇ ਜਿਹੜਾ ਇਹਨਾਂ ਨੇ ਚੇਅਰਮੈਨ ਬਣਾਇਆ ਮਾਰਕੀਟ ਕਮੇਟੀ ਮਹਿੰਦਰ ਸਿੰਘ, ਉਹ ਸਾਡੇ ਕੁਦਨੀ ਪਿੰਡ ਦਾ।
ਉਹ ਇੱਕ ਆਮ ਬੰਦਾ ਜੀ, ਆਮ ਘਰ ਦਾ ਥੋੜਾ, ਮਤਲਬ ਕਿ ਤੁਸੀਂ ਸੋਚ ਵੀ ਨਹੀਂ ਸਕਦੇ, ਸਾਡੀ ਸੋਚ ਨਹੀਂ ਸੀ ਇਹ ਵੀ ਕਾਂਗਰਸ ਪਾਰਟੀ ਜਾਂ ਕੋਈ ਅਕਾਲੀ ਪਾਰਟੀ ਇਹੋ ਜਿਹੇ ਬੰਦੇ ਨੂੰ ਕਿਸੇ ਨੂੰ ਚੇਅਰਮੈਨ ਬਣਾ ਦੂਗੀ।
ਹੂੰ ਹੂੰ ਹੂੰ
ਸਾਡੀ ਕਾਂਗਰਸ ਪਾਰਟੀ ਨੇ ਤਾਂ ਲਿਆ ਕੇ ਬਾਹਰੋਂ ਚੇਅਰਮੈਨ ਬਣਾਏ ਨੇ ਉਰੇ।
ਹੂੰ
ਸਾਡੇ ਉਰੇ ਕਾਬਲ ਲੋਕ ਸੀ ਕਾਫੀ, ਬਹੁਤ ਵੱਡੇ ਕਾਬਲ ਲੋਕ ਸੀ ਜਿਹੜੇ ਚੱਕੀ ਫਿਰਦੇ ਸੀ ਵੀ ਚੇਅਰਮੈਨ ਤਾਂ ਅਸੀਂ ਬਣੇ ਬੈਠੇ ਹਾਂ, ਕੱਲ੍ਹ ਬਣੇ ਬੈਠੇ, ਬੀਬੀ ਤਾਂ ਸਾਨੂੰ ਚੇਅਰਮੈਨ ਬਣਾਊਗੀ।
ਹੂੰ ਹੂੰ
ਉਹ ਮੂੰਹ ਨਹੀਂ ਦੇਖਦੇ ਰਹਿ ਗਏ, ਬਾਹਰੋਂ ਲਿਆ ਕੇ ਇੱਕ ਬੀਬੀ ਇੱਥੇ ਚੇਅਰਮੈਨ ਥੋਪਤੀ ਮਾਰਕੀਟ ਕਮੇਟੀ ਮੂਨਕ ਦੀ।
ਹੂੰ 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 ਜੀ
ਇਹ ਇਹ ਅਸੂਲ ਬਣਦਾ ਕਿਤੇ? ਇਹ ਅਸੂਲ ਤਾਂ ਬਣਦਾ ਨਹੀਂ ਹੈਗਾ ਵੀ ਸਾਡਾ ਹਲਕੇ ਦੇ ਲੋਕ ਕੰਮ ਕਰਨ, ਹਲਕੇ ਦੇ ਲੋਕ ਮਿਹਨਤ ਕਰਨ ਤੇ ਇਹਨੂੰ ਜਿਤਾਣ ਵਾਰ-ਵਾਰ, ਤੇ ਤੂੰ ਚੇਅਰਮੈਨ ਜਿਹੜਾ ਮਾਰਕੀਟ ਕਮੇਟੀ ਜਿਹੜਾ ਇੱਕ ਵਧੀਆ ਰੁਤਬਾ ਚਲੋ ਹੈਗਾ ਇੱਕ ਬੰਦੇ ਲਈ, ਉਹ ਬੰਦਾ ਕੰਮ ਕਰ ਸਕਦਾ, ਉਹਨੂੰ ਪਤਾ ਹਲਕੇ ਦੇ, ਕੋਈ ਇੱਕ ਦੋ ਮੁੰਡਾ ਵੀ ਲਾ ਸਕਦਾ, ਮੰਡੀਆਂ ਦੇ ਕੰਮ ਹੁੰਦੇ ਆ ਉਹਦੇ ਕੋਲ, ਫੂਸ ਗਰੀਬਾਂ ਨੂੰ ਚੁਕਾਉਣ ਦਾ ਉਹ ਇਹਦੇ ਕੋਲ ਹੱਕ ਹੁੰਦਾ ਸਾਰਾ ਵੀ ਚੇਅਰਮੈਨ ਕੋਲ।
ਹੂੰ ਜੀ ਹੂੰ
ਉਹ ਵੀ ਦੇਖੋ ਲਿਆ ਕੇ ਇਹਨਾਂ ਨੇ ਪਤਾ ਨਹੀਂ ਕਿਤੇ ਲੁਧਿਆਣੇ ਦੀ ਕੌਣ ਸੀ ਕੌਣ ਨਾ ਰਿਸ਼ਤੇਦਾਰ ਨਹੀਂ, ਉਹ ਲਿਆ ਕੇ ਇੱਥੇ ਦੇ ਸਾਡੇ ਸਿਰ ਤੇ ਬਿਠਾ ਦਿੱਤੀ।
ਹੂੰ
ਤੁਸੀਂ ਆਮ ਪਾਰਟੀ ਦਾ ਦੇਖੋ, ਇੱਕ ਆਮ ਘਰਾਂ ਦੇ ਦੇਖੋ, ਜੋਗੀ ਰਾਮ ਸਾਡਾ ਹੈਗਾ ਖਨੌਰੀ ਤੋਂ ਚੇਅਰਮੈਨ, ਜਮਾਂ ਹੀ ਆਮ ਬੰਦਾ, ਤੁਸੀਂ ਦੇਖੋਗੇ ਜੀ ਇਹ ਚੇਅਰਮੈਨ, ਉਹ ਸਾਰੇ ਮੋਟਰ ਮੋਟਰਸਾਈਕਲਾਂ ਦੇ ਘੁੰਮਣ ਵਾਲੇ ਬੰਦੇ ਨੇ, ਗੱਡੀਆਂ ਵੀ ਨਹੀਂ ਉਹਨਾਂ ਕੋਲ ਆਪਣੀਆਂ ਹੈਗੀਆਂ।
ਹੂੰ
ਹੋਰ ਇਹ ਤੋਂ ਵੱਧ ਆਮ ਆਦਮੀ ਕੀ ਕੰਮ ਕਰੂਗਾ?
ਹੂੰ ਹੂੰ
ਆਮ ਆਦਮੀ ਨੂੰ ਉੱਪਰ ਲੈ ਕੇ ਜਾ ਰਹੇ ਨੇ।
ਹੂੰ
ਕੋਈ ਇਹਨਾਂ 'ਚ ਅਣਛਾਲ ਵਾਲੀ ਗੱਲ ਦੇਖੀ ਨਹੀਂ ਅਸੀਂ। ਦੋ ਸਾਲ 'ਚ ਅਸੀਂ ਇਹਨਾਂ ਦੀਆਂ, ਸਾਡਾ ਜਿਹੜਾ ਐਮ ਐਲ ਏ ਸਾਹਿਬ ਨੇ ਗੋਇਲ ਸਾਹਿਬ, ਐਡਵੋਕੇਟ ਗੋਇਲ, ਬੜੇ ਇਨਸਾਨ, ਅੱਛੇ ਇਨਸਾਨ ਨੇ, ਲੋਕਾਂ ਤੋਂ ਸੁਣ ਸੁਣ ਕੇ ਕੰਨ ਪੱਕ ਚੁੱਕੇ ਸੀ ਵੀ ਬਹੁਤ ਵਧੀਆ ਇਨਸਾਨ ਆ, ਬਹੁਤ ਵਧੀਆ ਇਨਸਾਨ ਆ, ਤਾਂ ਜਾ ਕੇ ਅਸੀਂ ਇਹਨਾਂ ਦੇ ਲੜ ਲੱਗਿਆ ਮੈਂ ਇਹਨਾਂ ਦਾ ਤੇ ਵਧੀਆ ਸੋਚਦਾ ਕੰਮ ਵੀ ਇਹ ਮੇਰੇ, ਅਸੀਂ ਇਹਨਾਂ ਨਾਲ ਲੱਗ ਕੇ, ਇਹਨਾਂ ਦੇ ਥੱਲੇ ਲੱਗ ਕੇ ਵਧੀਆ ਕੰਮ ਕਰਵਾਈਏ ਹਲਕੇ।
ਹੂੰ ਤੁਸੀਂ ਲਹਿਰੇ ਗਾਗੇ ਹਲਕੇ ਨਾਲ ਸੰਬੰਧਿਤ ਰੱਖਦੇ ਹੋ, ਕੀ ਵਿਜ਼ਨ ਹੈ ਤੁਹਾਡਾ ਲਹਿਰੇ ਗਾਗੇ ਨੂੰ ਲੈ ਕੇ? ਜੇਕਰ ਕੱਲ੍ਹ ਨੂੰ ਤੁਹਾਨੂੰ ਪਾਰਟੀ ਮੌਕਾ ਦਿੰਦੀ ਹੈ, ਕਿਹੜੇ ਕਿਹੜੇ ਕੰਮ ਤੁਹਾਨੂੰ ਲੱਗਦਾ ਵੀ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ ਆ?
ਬਾਈ ਜੀ, ਮੇਰੇ ਵਰਗਾ ਜਿਹੜਾ ਇਨਸਾਨ ਆ ਨਾ, ਚਲੋ ਘਰੋਂ ਠੀਕ ਆ, ਵਧੀਆ ਹੈਗਾ, ਹਾਂ,
ਹੂੰ ਪੱਚੀ ਸਾਲ ਤੁਸੀਂ ਪੱਚੀ ਸਾਲ ਤੁਸੀਂ ਸਿਆਸਤ ਦੇ ਵਿੱਚ ਰਹੇ ਹੋ, ਤੁਹਾਨੂੰ ਵੱਡੇ ਮੁੱਦੇ ਕਿਹੜੇ ਲੱਗਦੇ ਨੇ ਜਿਹੜੇ ਹਾਲੇ ਤੱਕ ਹੱਲ ਨਹੀਂ ਹੋਏ? ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਦਰਦ ਰੱਖਦੇ ਹੋ?
ਪੱਚੀ ਸਾਲ ਤੋਂ ਬੜਾ ਦੱਬਦੇ ਆ ਰਹੇ ਆ ਆਪਣੇ ਆਪ ਨੂੰ।
ਹੂੰ
ਚਲੋ ਪੱਚੀ ਸਾਲ, ਪੰਜ ਚਾਰ ਸਾਲ ਸਰਪੰਚੀ ਕੀਤੀ, ਫੇਰ ਮਿਹਨਤ ਕੀਤੀ, ਫੇਰ ਅੱਗੇ ਹਾਰਿਆ ਵੀ ਇੱਕ ਵਾਰ ਪਿੰਡ 'ਚ।
ਹੂੰ
ਤਾਂ ਗੱਲ ਇਹ ਆ ਵੀ ਇੰਨੇ ਮੁੱਦੇ ਨੇ ਸਾਡੇ ਹਲਕੇ ਦੇ, ਬੈਕਵਰਡ ਹਲਕਾ, ਜਿਹੜੇ ਅਸੀਂ ਕਹੇ ਜ਼ਰੂਰ ਆ ਸਾਡੇ ਮੰਤਰੀਆਂ ਨੂੰ, ਸੀ ਐਮ ਵੀ ਰਿਹਾ ਸਾਡਾ ਇੱਥੇ ਦਾ, ਸੀ ਐਮ ਵੀ ਰਿਹਾ ਲਹਿਰੇ ਗਾਗੇ ਦਾ, ਕੋਈ ਛੋਟਾ ਨਹੀਂ, ਪੰਜਾਬ ਦਾ ਮਾਲਕ ਸੀ।
ਹੂੰ ਹੂੰ ਹੂੰ
ਕਹੇ ਬਹੁਤ ਕੁਛ ਕਿਹਾ ਵੀ ਇਹ ਕਰੋ ਇਹ ਕਰੋ, ਪਰ ਗੱਲ ਆ ਹੁਣ ਮੈਨੂੰ ਜਿਹੜੀ ਮੈਂ ਦੱਸਦਾ, ਇੱਥੇ ਕੀ ਨਹੀਂ ਕਰਨ ਵਾਲਾ।
ਹੂੰ ਹੂੰ
ਕਿੰਨੇ ਕਿੰਨੇ ਵੱਡੇ ਮੰਤਰੀ ਇੱਥੇ ਰਹਿ ਲਏ, ਢੀਂਡਸਾ ਸਾਹਿਬ ਵੀ ਮੰਤਰੀ ਰਹੇ, ਕੈਬਨਿਟ ਮੰਤਰੀ ਸਿਰੇ ਦੇ ਰਹੇ, ਖਜ਼ਾਨਾ ਮੰਤਰੀ ਰਹੇ, ਮੈਡਮ ਭੱਠਲ ਸੀ ਐਮ ਰਹੀ।
ਹੂੰ
ਤੁਸੀਂ ਮੈਨੂੰ ਹਲਕੇ 'ਚ ਦਿਖਾਓ ਵੀ ਕੋਈ ਕਾਲਜ ਹੋਵੇ, ਮੈਡੀਕਲ ਕਾਲਜ ਇੱਕ ਵੀ ਦਿਖਾ ਦਿਓ, ਕੋਈ ਇੰਜੀਨੀਅਰਿੰਗ ਕਾਲਜ ਹੋਵੇ ਇੱਕ ਵੀ ਦਿਖਾ ਦਿਓ।
ਹੂੰ ਹੂੰ ਹੂੰ
ਕਿੰਨੇ ਕੁ ਨੇ, ਕਿੰਨੇ ਕੁ ਕਾਲਜ ਨੇ, ਇੱਕ ਪਲੱਸ ਟੂ ਤੱਕ, ਬੀਏ ਤੱਕ ਕਾਲਜ ਬਣਾ ਕੇ ਕਹਿ ਦਿੰਦੇ ਨੇ ਅਸੀਂ ਕਾਲਜ ਬਣਾਤਾ।
ਹੂੰ।
ਬੱਚੇ ਬੀਏ ਕਰਕੇ ਜਾਣ ਕਿੱਥੇ?
ਜੀ।
ਪਟਿਆਲਾ ਸਾਡੇ ਤੋਂ ਦੋ ਡੇਢ ਸੌ ਕਿਲੋਮੀਟਰ ਹੈ, ਬਠਿੰਡਾ ਸਾਡੇ ਤੋਂ ਢਾਈ ਸੌ ਕਿਲੋਮੀਟਰ ਹੈ, ਕਿੱਥੇ ਜਾਣ ਬੱਚੇ?
ਹੂੰ। ਹੂੰ।
ਜਿਹੜੀਆਂ ਧੀਆਂ ਕੁੜੀਆਂ ਚਿੜੀਆਂ ਨੇ, ਆਪਣੀਆਂ ਧੀਆਂ ਨੇ, ਕਿੱਥੇ ਭੇਜਣਗੇ ਉਹਨਾਂ ਨੂੰ ਬਾਹਰ ਮਾਪੇ?
ਹੂੰ।
ਕੋਈ ਨੇੜੇ ਹੋਵੇ, ਕੋਈ ਬੱਸ 'ਚ ਚੜ੍ਹ ਕੇ ਮੋਟਰਸਾਈਕਲ ਤੇ ਛੱਡਿਆ ਵੀ ਕਾਲਜ, ਲੈ ਬੇਟਾ ਪੜ੍ਹ ਲਓ ਤੁਸੀਂ, ਨਰਸਿੰਗ ਕਰ ਲਓ ਤੁਸੀਂ, ਇਹ ਕਰ ਲਓ ਤੁਸੀਂ, ਮੈਡੀਕਲ ਕਰ ਲਓ, ਨਰਸਿੰਗ। ਬਾਈ ਜੀ ਪਹਿਲੀ ਸੋਚ ਆ ਵੀ ਵੱਧ ਤੋਂ ਵੱਧ ਇੱਥੇ ਕਾਲਜ ਆਉਣ, ਬੱਚੇ ਪੜ੍ਹ ਕੇ ਆਪਣਾ ਕੋਈ ਰੋਜ਼ਗਾਰ ਕਰ ਸਕਣ, ਕਿਤੇ ਨੌਕਰੀ ਲੱਗ ਸਕਣ।
ਹੂੰ। ਹੂੰ। ਹੂੰ।
ਦੂਜਾ ਜਿਹੜਾ ਸਭ ਤੋਂ ਵੱਡਾ ਸ਼ਰਾਪ ਆ ਸਾਨੂੰ ਇੱਥੇ ਹਲਕੇ ਨੂੰ, ਉਹ ਹੈ ਘੱਗਰ ਦਾ।
ਹੂੰ।
ਸਭ ਤੋਂ ਵੱਡਾ ਸ਼ਰਾਪ।
ਹੂੰ।
ਸ਼ਰਾਬ ਵੀ ਆ ਤੇ ਚਲੋ ਜਿਵੇਂ ਮਰਜ਼ੀ ਲਾ ਲਓ, ਹਲੇ ਤੱਕ ਤਾਂ ਹੀ ਆ, ਕਿਉਂਕਿ ਫਸਲ ਬੀਜਦੇ ਆ, ਪਿੱਛੇ ਲੋਕਾਂ ਨੇ ਝੋਨਾ ਲਾਇਆ, ਪੰਜ ਹਜ਼ਾਰ ਰੁਪਏ ਲਵਾਈ ਆ, ਦਸ ਹਜ਼ਾਰ ਰੁਪਏ ਖਰਚਾ ਹੋ ਜਾਂਦਾ। ਜਦੋਂ ਝੋਨਾ ਹੋਇਆ ਨਾ ਤਕੜਾ, ਪਾਣੀ ਆ ਗਿਆ, ਟੁੱਟ ਗਿਆ, ਹਜ਼ਾਰਾਂ ਏਕੜ ਖਰਾਬ ਹੋਈ, ਹਜ਼ਾਰਾਂ ਏਕੜ। ਮੈਂ ਕਹਿ ਰਿਹਾ ਸਭ ਤੋਂ ਵੱਡੀ ਸਾਡਾ ਜਿਹੜਾ ਹੈ ਅੱਜ ਇਹ ਸਾਡਾ, ਚਲੋ ਸਾਨੂੰ ਇਹਨਾਂ ਨੇ ਮੁੱਖ ਮੰਤਰੀ ਸਾਹਿਬ ਨੇ, ਮੀਤ ਹੇਅਰ ਜੀ ਨੇ ਤੇ ਮਲ- ਆਪਣਾ ਐਮਐਲਏ ਸਾਹਿਬ ਨੇ ਸਾਨੂੰ ਦਿਆ ਸਵਾਤ ਵੀ ਇਹਦਾ ਹੱਲ ਕਰ ਦਿਆਂਗੇ ਸਾਨੂੰ ਕਰੇ ਕਿਹਾ ਉਹਨਾਂ ਨੇ, ਅਸੀਂ ਆਏ ਵੀ ਆ ਵੀ ਆਪਾਂ ਇਹਦਾ ਹੱਲ ਜਿਹੜੇ ਤਿੰਨ ਸਾਲ ਆਪਣੇ ਕੋਲ ਰਹਿੰਦੇ ਆ ਕੰਮ ਕਰਨ ਦੇ, ਆਪਾਂ ਇਹਨਾਂ ਵਿੱਚ ਹੱਲ ਕਰਾਂਗੇ ਇਹਦਾ ਵੀ ਹੱਲ ਕਰਕੇ ਜਾਵਾਂਗੇ।
ਹੂੰ। ਜੀ। ਜੀ।
ਥੋੜਾ ਜਿਹਾ ਹਰਿਆਣੇ ਦੀ ਪ੍ਰੋਬਲਮ ਆ, ਹਰਿਆਣਾ ਅੜ ਜਾਂਦਾ ਅੱਗੇ, ਕਿਉਂਕਿ ਮਕੋੜ ਸਾਹਿਬ ਤੱਕ ਤਾਂ ਬਣਿਆ ਹੋਇਆ ਲੈ ਕੇ ਖਨੌਰੀ ਤੋਂ ਮਕੋੜ ਸਾਹਿਬ, ਜਿਹੜਾ ਨੱਕਾ ਟੁੱਟਦਾ ਅੱਗੇ ਆ ਕੇ ਟੁੱਟਦਾ।
ਹੂੰ।
ਪਿੱਛੇ ਇੱਕ ਇੱਕ ਹੋਰ ਦੇਖੋ, ਬਵੰਜਾ ਨੱਕੇ ਟੁੱਟੇ, ਪੰਜਾਹ ਬਵੰਜਾ ਚੱਕੇ ਸੀ ਪਿਛਲੀ ਵਾਰ, ਸਾਨੂੰ ਪਤਾ ਹੀ ਨਹੀਂ ਲੱਗਿਆ ਕਿਵੇਂ ਭਰੇ ਗਏ। ਐਮਐਲਏ ਸਾਹਿਬ ਦਾ ਬੜੱਪਣ ਹੈ।
ਹੂੰ।
ਪਹਿਲਾਂ ਸਾਨੂੰ ਆਪ ਮਿੱਟੀ ਲਿਆਣੀ ਪੈਂਦੀ ਸੀ, ਆਪ ਭਰਨੇ ਪੈਂਦੇ ਸੀ ਨੱਕੇ।
ਹੂੰ।
ਇਸ ਵਾਰ ਪਤਾ ਹੀ ਨਹੀਂ ਲੱਗਿਆ ਸਾਨੂੰ। ਅਗਲਾ ਪਾਣੀ ਆ ਗਿਆ ਸੀ ਫਿਰ ਦੁਬਾਰਾ ਵੀਹ ਕੁ ਦਿਨਾਂ ਬਾਅਦ, ਪਰ ਉਦੋਂ ਤੱਕ ਨੱਕੇ ਬੰਦ ਐਮਐਲਏ ਸਾਹਿਬ ਕਰਵਾ ਚੁੱਕੇ ਸੀ। ਇਹਨਾਂ ਕੰਮਾਂ ਨੂੰ ਦੇਖਦੇ ਹੋਏ ਅਸੀਂ ਪਾਰਟੀ 'ਚ ਆਏ ਹਾਂ। ਇਮਾਨਦਾਰੀ ਇਸ ਪਾਰਟੀ 'ਚ, ਉੱਪਰ ਤੋਂ ਨਿੱਘਾ ਨੀਚੇ ਤੱਕ।
ਹੂੰ। ਹੂੰ।
ਦੂਜੀਆਂ ਪਾਰਟੀਆਂ 'ਚ ਨਿੱਘਾ ਨਹੀਂ ਹੁੰਦੀ ਵੀ ਐਮਐਲਏ ਬਣ ਗਿਆ, ਚੱਲ ਯਾਰ ਇਹਨੂੰ ਨਾਲ ਲੱਗਿਆ ਰਹਿਣ ਦਿਓ, ਆਪਣੇ ਕੰਮ ਕਰੀ ਚੱਲੋ। ਪਰ ਇਸ ਪਾਰਟੀ 'ਚ ਇਕੱਲੇ ਇਕੱਲੇ ਬੰਦੇ ਤੇ ਨਿੱਘਾ ਦੇਖਦੇ ਨੇ ਵੀ ਇਹ ਐਮਐਲਏ ਕੰਮ ਕਰ ਰਿਹਾ ਕਿ ਨਹੀਂ ਕਰ ਰਿਹਾ।
ਹੂੰ।
ਐਮਐਲਏ ਅੱਗੇ ਵਰਕਰਾਂ ਨੂੰ ਦੇਖਦਾ ਵੀ ਕੋਈ ਗੜਬੜ ਤਾਂ ਨਹੀਂ ਕਰ ਰਿਹਾ।
ਹੂੰ।
ਇਹ ਅਸੀਂ ਦੇਖ ਚੁੱਕੇ ਹਾਂ ਇਸ ਪਾਰਟੀ 'ਚ, ਤਾਂ ਇਸ ਪਾਰਟੀ ਨੂੰ ਜੁਆਇਨ ਕੀਤਾ ਬਾਈ ਜੀ।
ਹੂੰ।
ਅਹ ਕੋਈ ਪੱਚੀ ਸਾਲ ਦੀ ਰਾਜਨੀਤੀ ਆ, ਮੇਰੀ ਉਮਰ ਕਿੰਨੀ ਆ, ਮੈਂ ਤੇਈ ਸਾਲ ਦਾ ਸਰਪੰਚ ਬਣ ਗਿਆ ਸੀ।
ਹੂੰ।
ਮਿਹਨਤ ਕੀਤੀ ਆ ਹੁਣ ਤੱਕ, ਪਰ ਅੱਗੇ ਨਹੀਂ ਆਉਣ ਦਿੱਤਾ ਮੈਨੂੰ ਕਾਂਗਰਸ ਨੇ।
ਹੂੰ।
ਬੜਾ ਜ਼ੋਰ ਲਾਇਆ, ਬੜਾ ਕਿਹਾ ਵੀ ਹਾਂ ਲੜਾਓ, ਕਿਹੜੀ ਇਲੈਕਸ਼ਨ ਲੜਾਉਂਦੇ ਹੋ, ਨਿਕਲ ਕੇ ਆਉਂਗਾ।
ਹੂੰ। ਹੂੰ।
ਮੇਰੀ ਜਿੱਦ 'ਚ ਕਈ ਸੀਟਾਂ ਐਸਸੀ ਕੀਤੀਆਂ ਵੀ ਇਹ ਨਾ ਬਣਦੇ ਐਸਸੀ ਕਰਾ ਦਿਓ ਯਾਰ, ਸਰਪੰਚੀ ਐਸਸੀ ਕਰਾ ਦਿਓ ਪਿੰਡ ਦੀ, ਇਹ ਨਾ ਬਣਦੇ ਸਰਪੰਚ।
ਹੂੰ। ਹੂੰ।
ਇਹ ਜਿਹੇ ਹਾਲਾਤ ਰਹੇ ਆ ਮੇਰੇ।
ਹੂੰ।
ਮੈਂ ਫੇਰ ਵੀ ਮਿਹਨਤ ਕਰਦਾ ਰਿਹਾ।
ਹੂੰ।
ਵੱਡੇ ਵੱਡੇ ਫੰਕਸ਼ਨ ਕੀਤੇ ਨੇ ਘਰੇ ਬੁਲਾ ਕੇ ਇਹਨਾਂ ਮੰਤਰੀਆਂ ਨੂੰ, ਫੋਟੋਆਂ ਪਈਆਂ ਨੇ ਮੇਰੇ ਕੋਲ, ਵੀਡੀਓ ਪਈਆਂ ਨੇ ਹੁਣ ਤੱਕ।
ਹੂੰ। ਹੂੰ।
ਪਰ ਇਹਨਾਂ ਨੇ ਕਸਰ ਨਹੀਂ ਛੱਡੀ ਮੇਰੇ ਨਾਲ, ਬੜਾ ਮਾੜਾ ਕਰਿਆ। ਮੈਂ ਮੈਂ ਇਕੱਲਾ ਮੈਂ ਮੈਂ ਨਹੀਂ ਕਰ ਰਿਹਾ, ਹਰੇਕ ਨਾਲ ਜਿਹੜਾ ਮੇਰੇ ਨਾਲ ਦਾ ਵਰਕਰ ਆ, ਸਭ ਨਾਲ ਇਹੀ ਹੋਇਆ। ਮੈਂ ਕਿਹਦਾ ਕਿਹਦਾ ਨਾਂ ਗਿਣਾਵਾਂ ਤੁਹਾਨੂੰ, ਫਿਰ ਉਹ ਨਾਂ 'ਚ ਅੱਗੇ ਅੱਗੇ ਗੱਲ ਚੱਲੀ ਜਾਂਦੀ ਹੈ, ਕੱਲ੍ਹ ਨੂੰ ਕੋਈ ਖੰਡਨ ਵੀ ਕਰ ਸਕਦਾ ਕਿ ਵੀ ਯਾਰ ਮੇਰਾ ਨਾਂ ਨਾ ਲੈਣਾ। ਪਰ ਇਹਨਾਂ ਨੇ ਦੱਬੇ ਨੇ ਸਾਰੇ ਲੋਕ। ਪਰ ਇਹ ਜਿਹੜੀ ਪਾਰਟੀ ਆ, ਇਹ ਨੌਜਵਾਨਾਂ ਨੂੰ ਉੱਤੇ ਚੱਕਣ ਵਾਲੀ ਆ। ਜਿੰਨੀ ਕੋਈ ਮਿਹਨਤ ਕਰ ਰਿਹਾ, ਮਿਲੂਗਾ ਮਿਹਨਤ ਦਾ ਬਾਈ ਜੀ, ਮਿਲੂਗਾ ਮਿਹਨਤ ਦਾ। ਇਸ ਪਾਰਟੀ 'ਚ ਮਿਹਨਤ ਦਾ ਮਿਲੂਗਾ, ਮਿਹਨਤ ਕਰੂਗਾ ਤਾਂ ਮਿਲੂਗਾ। ਮਿਹਨਤ ਬਿਨਾਂ ਕਿਸੇ ਨੂੰ ਨਹੀਂ ਮਿਲਦਾ ਕਿਸੇ ਪਾਰਟੀ 'ਚ। ਅਸੀਂ ਮਿਹਨਤ ਕਰਾਂਗੇ, ਅੱਗੇ ਲਿਆਵਾਂਗੇ। ਇਸ ਹਲਕੇ ਦੀ ਸੋਚ ਆ ਵੀ ਇਸ ਹਲਕੇ ਨੂੰ ਨਾ ਐਵੇਂ ਚਮਕਾ ਦਈਏ ਵੀ ਇਹ ਹਲਕਾ ਪੰਜਾਬ 'ਚ ਚਮਕੇ, ਸਾਡਾ ਲਹਿਰਾ ਗਾਗਾ। ਰੋਜ਼ਗਾਰ ਮਿਲਣ ਇੱਥੇ ਮੇਰੇ ਭਰਾਵਾਂ ਨੂੰ, ਮੇਰੇ ਬੱਚਿਆਂ ਨੂੰ, ਛੋਟਿਆਂ ਨੂੰ ਰੋਜ਼ਗਾਰ ਮਿਲਣ ਇਕੱਲੇ ਇਕੱਲੇ ਨੂੰ, ਉਹ ਮਿਲਣਗੇ ਪੜ੍ਹਾਈ ਕਰਕੇ। ਸੋਚ ਆ ਵੀ ਪੜ੍ਹਾਈ ਦੇ ਵਸੀਲੇ ਕਰੀਏ ਉਰੇ ਖੜੇ ਮਿਲ ਕੇ ਸਾਰਿਆਂ ਨੂੰ ਅੱਗੇ ਤੱਕ, ਵੱਡੇ ਕਾਲਜ, ਵੱਡੇ ਕੋਈ ਇੱਕ ਅੱਧਾ ਐਮਐਲਏ ਸਾਹਿਬ ਨਾਲ ਗੱਲ ਚੱਲ ਰਹੀ ਆ ਵੀ ਕੋਈ ਵਧੀਆ ਫੈਕਟਰੀ ਇੱਥੇ ਲੱਗੇ ਜਿੱਥੇ ਵੀਹ ਤੀਹ ਹਜ਼ਾਰ ਮੁੰਡਿਆਂ ਨੂੰ ਕੰਮ ਮਿਲ ਸਕੇ। ਇਹ ਸੋਚਾਂ ਸਾਡੀਆਂ ਨੇ, ਆਉਣ ਵਾਲੇ ਟਾਈਮ 'ਚ ਵਧੀਆ ਕੰਮ ਕਰਾਂਗੇ ਮਿਲ ਕੇ ਆਪ ਪਾਰਟੀ ਨਾਲ, ਭਗਵੰਤ ਮਾਨ ਜੀ ਨਾਲ, ਮੀਤ ਹੇਰ ਜੀ ਨਾਲ ਤੇ ਐਮਐਲਏ ਸਾਹਿਬ ਨਾਲ, ਸਾਡੇ ਨਾਲ।
ਮੇਲੀ ਸਾਹਿਬ, ਤੁਹਾਡੀ ਮੰਤਰੀ ਲਾਲ ਸਿੰਘ ਨਾਲ ਕੀ ਰਿਸ਼ਤੇਦਾਰੀ ਹੈ?
ਬਾਈ ਜੀ, ਰਿਸ਼ਤੇਦਾਰੀਆਂ ਹੈਗੀ ਆ, ਬਹੁਤ ਨੇੜੇ ਦੀ ਆ। ਉਹ ਮੇਰੇ ਮਾਸੜ ਜੀ ਨੇ ਰਹੀ ਆ, ਸਗੇ ਮਾਸੜ ਜੀ ਨੇ, ਮੇਰੀ ਮਦਰ ਤੋਂ ਵੱਡੇ ਸੀ ਮਾਸੀ ਜੀ ਮੇਰੇ, ਉਹਨਾਂ ਦੇ ਜਿਹੜੇ ਮਿਸੇਜ ਸੀ, ਬਹੁਤ ਨੇੜੇ ਦੀ ਰਿਸ਼ਤੇਦਾਰੀ ਆ। ਬ੍ਰਦਰ ਆ ਸਾਡੇ ਰਜਿੰਦਰ ਸਿੰਘ, ਐਮਐਲਏ ਰਹੇ ਨੇ ਸਮਾਣੇ ਤੋਂ, ਉਹਨਾਂ ਨਾਲ। ਉਹ ਤਾਂ ਇੱਕ ਦਰਵੇਸ਼ ਪਰਿਵਾਰ ਹੈ ਜੀ, ਠੀਕ ਆ, ਉਹ ਆਪਣੀ ਜਗ੍ਹਾ ਜੀ, ਮੈਂ ਉਹਨਾਂ ਨਾਲ ਠੀਕ ਮਨਾਇਆ ਬਹੁਤ।
ਮਨਾਇਆ ਨਹੀਂ ਉਹਨਾਂ ਨੇ ਤੁਹਾਨੂੰ?
ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਛੱਡੋ ਮੇਰੇ ਹਾਲ ਤੇ, ਮੇਰਾ ਇੱਥੇ ਕਿਉਂਕਿ ਮੈਨੂੰ ਦੱਬੇ ਕਰਕੇ ਆ ਵੀ ਇਹ ਅੱਗੇ ਨਾ ਲੰਘ ਜੇ ਕਿਤੇ, ਇਸ ਕਰਕੇ ਮੈਨੂੰ ਮੇਰੀ ਜਿਹੜੀ ਮੈਨੂੰ ਇੱਕ ਵਾਰ ਵੀ ਪਹੁੰਚ ਨਹੀਂ ਕਰੀ, ਨਾ ਖਹਿਰਾ ਸਾਹਿਬ ਨੇ ਕਰੀ ਮੈਨੂੰ ਇੱਕ ਵਾਰ ਵੀ, ਮੈਡਮ ਭੱਠਲ ਬਾਰੇ, ਨਾ ਰਾਹੁਲ ਜੀ ਵਾ, ਨਾ ਖਹਿਰਾ ਸਾਹਿਬ ਨੇ ਇੱਕ ਵਾਰ ਵੀ ਪਹੁੰਚ ਨਹੀਂ ਕਰੀ ਵੀ ਤੂੰ ਨਾ ਜਾ ਕਿ ਸਾਡੇ ਨਾਲ ਆ ਜਾ। ਇੱਕ ਵਾਰ ਵੀ ਉਹਨਾਂ ਨੇ ਕਾਗਜ਼ ਵੀ ਭਰੇ ਆ, ਇੱਥੇ ਆਂਦੇ ਵੀ ਰਹੇ ਆ, ਮੇਰੇ ਪਿੰਡ ਵੀ ਚੱਕਰ ਮਾਰ ਗਏ, ਮੈਨੂੰ ਇੱਕ ਵਾਰ ਵੀ ਉਹਨਾਂ ਨੇ ਨਹੀਂ ਬੁਲਾਇਆ। ਤਾਂ ਕੀ ਕਰਨਗੇ ਸਰਦਾਰ ਲਾਲ ਸਿੰਘ ਜੀ ਜਦ ਪਾਰਟੀ 'ਚ ਮੇਰਾ ਕਦੇ ਨਹੀਂ ਮੰਨਦੇ ਉਹ, ਜਦ ਉਹਨਾਂ ਨੇ ਮੈਨੂੰ ਕਿਤੇ ਇੱਕ ਜਗ੍ਹਾ ਵੀ ਫੋਨ ਨਹੀਂ ਕੀਤਾ ਕਿਸੇ ਤੇ ਕਾਬਲ, ਫਿਰ ਮੈਂ ਹੁਣ ਆਪਣੀ ਤਾਕਤ ਦਿਖਾਊਂਗਾ ਦਿਖਾਊਂਗਾ ਵੀ ਮੇਰੇ 'ਚ ਹੈ ਕੁਛ, ਮੈंने ਮਿਹਨਤ ਕੀਤੀ ਆ, ਹਲਕੇ 'ਚ ਮਿਹਨਤ ਕੀਤੀ ਆ, ਮੈਂ ਪਿੰਡ 'ਚ ਮਿਹਨਤ ਕੀਤੀ ਆ। ਢਾਈ ਸੌ ਬੰਦਾ ਮੇਰੇ ਨਾਲ ਜੁਆਇਨ ਕੀਤਾ ਮੇਰੇ ਪਿੰਡ ਦਾ, ਹਲੇ ਮੈਂ ਹੋਰ ਪਾਊਂਗਾ। ਦੇਖਦੇ ਜਾਓ ਤੁਸੀਂ ਮੂਣਕ 'ਚ ਕੀ ਹੁੰਦਾ, ਆਲੇ ਦੁਆਲੇ ਪਿੰਡਾਂ 'ਚ ਕੀ ਹੁੰਦਾ, ਦਿਖਾਊਂਗਾ ਮੈਂ ਇਹਨਾਂ ਨੂੰ ਵੀ ਸਾਡੀ ਮਿਹਨਤ ਕੀ ਆ, ਮੇਰੀ ਮਿਹਨਤ ਕੀ ਆ।
Thank you.
ਹਾਂਜੀ।
ਤਾਂ ਇਹ ਸਨ ਹਰਮੇਲ ਸਿੰਘ ਮੇਲੀ, ਜੋ ਕਿ ਲਹਿਰਾਗਾਗਾ ਹਲਕੇ ਦੇ ਵਿੱਚ ਕਾਂਗਰਸ ਦਾ ਟਕਸਾਲੀ ਪਰਿਵਾਰ ਸੀਗਾ, ਜੋ ਹੁਣ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ, ਜਿਨ੍ਹਾਂ ਨੇ ਕਾਂਗਰਸ ਉੱਤੇ ਵੱਡੇ ਦੋਸ਼ ਲਾਏ ਨੇ। ਤੁਸੀਂ ਜੁੜੇ ਰਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ।